ਪੰਜਾਬ ਦੇ ਜਦੋਂ ਪੁਰਾਣੇ ਪਿੰਡਾਂ ਦਾ ਜ਼ਿਕਰ ਹੁੰਦਾ ਹੈ ਤਾਂ ਇੱਕ ਪਿੰਡ ਦਾ ਜ਼ਿਕਰ ਹੁੰਦਾ ਹੈ, ਪਿੰਡ ਸੰਤੂ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਲਗਭਗ 325 ਸਾਲ ਪਹਿਲਾਂ ਇਸ ਪਿੰਡ ਦੀ ਮੋੜੀ ਬੱਝੀ। ਇਸ ਪਿੰਡ ਦੇ ਵਿੱਚ ਜਦੋਂ ਆਪਾਂ ਵੜਦੇ ਹਾਂ ਤਾਂ ਇੱਥੇ ਅਕਸਰ ਹੀ ਆਪਾਂ ਨੂੰ ਜਿਹੜੇ ਪੁਰਾਣੇ ਬੋਹੜ ਪਿੱਪਲ ਜਿਹੜੇ ਦੇਖਣ ਨੂੰ ਮਿਲ ਜਾਂਦੇ ਹਨ, ਜਿਸ ਦੀਆਂ ਛਾਵਾਂ ਪਿੰਡ ਦੇ ਵਸਨੀਕ ਰਲ ਮਿਲ ਕੇ ਜਿਹੜੀਆਂ ਮਾਣਦੇ ਹਨ। ਇਸ ਪਿੰਡ ਦੇ ਲੋਕ ਬੜੇ ਮਿਹਨਤੀ, ਨਿੱਘੇ ਸੁਭਾਅ ਦੇ ਹਨ, ਕਿਰਤ ਕਰਕੇ ਜਿਹੜਾ ਆਪਣਾ ਗੁਜ਼ਾਰਾ ਕਰਦੇ ਹਨ। ਇਸ ਪਿੰਡ ਦੇ ਵਿੱਚ ਸਵਾਮੀ ਸ਼ੱਕਰਪੁਰੀ ਮਹਾਰਾਜ ਦੀ ਜਿਹੜੀ ਇਸ ਪਿੰਡ ਨੇ ਇੱਕ ਸਮਾਧ ਬਣਾਈ ਹੋਈ ਆ, ਜਿੱਥੇ ਕਿ ਇਸ ਪਿੰਡ ਦੇ ਵਿੱਚ ਲੋਕ ਜਿਹੜੇ ਇਸ ਪਿੰਡ ਦੇ ਨੇ ਇਸ ਸਮਾਧ ਤੇ ਮੱਥਾ ਟੇਕਦੇ ਹਨ ਤੇ ਪੁਰਾਣੇ ਦਰਖਤ ਜਿਹੜੇ ਪਿੰਡ ਦੇ ਵਿੱਚ ਅਕਸਰ ਹੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਸੋ ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟਾਂ ਵਿੱਚ ਤੁਸੀਂ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੋ। ਇਸ ਵੀਡੀਓ ਦੇ ਅੰਤ ਵਿੱਚ ਆਪਾਂ ਤੁਹਾਨੂੰ ਇਸ ਪਿੰਡ ਦਾ ਪੁਰਾਤਨ ਇਤਿਹਾਸ ਜ਼ਰੂਰ ਦੱਸਾਂਗੇ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਕਿਰਪਾ ਕਰਕੇ ਆਪਣਾ Facebook page Sukh Lattia, YouTube channel Sukh Lattia follow subscribe ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਫ਼ਰ ਏ ਮੁਹੱਬਤਾਂ ਦਾ ਫਿਕਰਮੰਦ ਟੀਮ ਤੁਹਾਡੇ ਪਿੰਡ ਪਹੁੰਚੇ ਤੇ ਤੁਹਾਡੇ ਪਿੰਡ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰੀਏ। ਸੋ ਹੁਣ ਆਓ ਆਪਾਂ ਇੱਥੋਂ ਦੇ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਸ ਪਿੰਡ ਦਾ ਨਾਮ ਕਿਵੇਂ ਪਿਆ, ਇਸ ਪਿੰਡ ਦਾ ਇਤਿਹਾਸ ਕੀ ਆ, ਅੱਜ ਕੱਲ੍ਹ ਇੱਥੋਂ ਦੇ ਲੋਕ ਕਿਹੜੀ ਕਿਰਤ ਕਰਦੇ ਹਨ, ਕਿਹੜਾ ਕੰਮਕਾਰ ਕਰਦੇ ਹਨ। ਆਓ ਫਿਰ ਆਪਾਂ ਅੱਜ ਦੀ ਵੀਡੀਓ ਅੱਗੇ ਸ਼ੁਰੂ ਕਰਦੇ ਹਾਂ।
ਦੇ ਵਸਨੀਕ ਆ।
ਕਿਹੜੇ ਪਿੰਡ ਦੇ ਵਿੱਚ ਆਪਾਂ ਖੜੇ ਹਾਂ ਇਸ ਸਮੇਂ ਜੀ?
ਐਸੇ ਪਿੰਡ ਸੰਤੂ ਵਾਲੇ 'ਚ ਖੜੇ ਹਾਂ ਜੀ।
ਸੰਤੂ ਵਾਲਾ, ਤਹਿਸੀਲ ਜੀਰਾ।
ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਇਹ ਸਾਰਾ ਪਿੰਡ ਐ ਪਰਿਵਾਰ ਦੇ ਵਾਂਗੂ ਰਹਿੰਦਾ ਨਾ?
ਹਾਂ, ਠੀਕ ਹੈ, ਕਿਰਪਾ ਮਹਾਰਾਜ ਦੀ।
ਚਲੋ ਚੰਗੀ ਗੱਲ ਆ ਜੀ।
ਹਾਂਜੀ।
ਤੇ ਪੁਰਾਣੇ ਬਜ਼ੁਰਗ ਆਪਣੇ ਇਸ ਪਿੰਡ ਦੇ ਵਿੱਚ ਕਿਤੇ ਆਪਾਂ ਨੂੰ ਮਿਲ ਜਾਣਗੇ ਜਿਹੜੇ ਕਾਫੀ ਪੁਰਾਣੇ ਹੋਣ?
ਨਹੀਂ, ਐਡਾ ਪੁਰਾਣਾ ਬੰਦਾ।
ਠੀਕ ਆਪਣੀ ਤੁਹਾਡੀ
ਤੇ ਮੌਜਾਂ ਨਾਲ ਕੋਈ ਨਾ ਸਾਡੇ ਕੋਈ ਪਾਬੰਦੀ ਇੱਥੇ ਕਿਸੇ ਐਂ ਵਿਰਲੇ ਵਿਰਲੇ ਬਹਿ ਜਾਂਦੇ, ਕੋਈ ਉੱਥੇ ਬਹਿ ਜਾਂਦਾ, ਕੋਈ ਇੱਥੇ ਬਹਿ ਜਾਂਦਾ ਤੇ ਆਪਦਾ ਟਾਈਮ ਲੰਘਾ ਲਿਆ ਜਿਹੜਾ ਸਾਲ 6 ਮਹੀਨੇ।
ਆ ਚਲੋ ਆਪਦਾ। ਕੀ ਨਾਮ ਜੀ ਆਪਣਾ?
ਮੁਹੰਮਦ ਸਦੀਕ ਹੈ ਜੀ।
ਮੁਹੰਮਦ ਸੰਦੀਕ।
ਸਦੀਕ ਮੁਸਲਮਾਨ ਥੋੜੀ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਕੋਈ ਵੀ ਇੱਥੇ ਅੱਗ ਲੱਗ ਗਈ ਪਿੱਛੇ ਜਿਹੇ, ਵਾਹਵਾ ਚਿਰ ਹੋ ਗਿਆ, 5-6 ਸਾਲ ਹੋ ਗਿਆ।
ਹਾਂਜੀ ਹਾਂਜੀ।
ਅੱਗ ਲੱਗੀ, ਪਿੰਡ ਵੱਲ ਨੂੰ ਆ ਗਈ, ਪਿੰਡ ਅੱਧਿਆਂ ਘਰਾਂ 'ਚ ਆ ਗਈ ਤੇ ਉੱਤੋਂ ਮੀਂਹ ਪੈਣ ਲੱਗ ਗਿਆ, ਉਹ ਵੀ ਗਿਆ ਮਾਲਕ।
ਹੂੰ ਹੂੰ ਬਹਾਨਾ ਬਣਿਆ ਉਹ ਤਾਂ ਮਹਾਰਾਜ ਮਹੂ ਵੀ ਇੰਨਾ 12-13 ਕਿਲੋਮੀਟਰ ਤਿੰਨਾਂ ਸ਼ਹਿਰਾਂ ਦੇ ਵਿਚਕਾਰ ਆ ਮਤਲਬ ਕਿ ਪਿੰਡ ਹੈ ਨਾ।
12-13 ਕਿਲੋਮੀਟਰ। ਹਾਂਜੀ ਹਾਂਜੀ।
ਠੀਕ ਆ। ਇਤਿਹਾਸ ਦੇ ਵਿੱਚ ਤੁਹਾਡੇ ਪਿੰਡ ਦਾ ਜ਼ਿਕਰ ਆਉਂਦਾ, ਆਪਣੇ ਕੋਲ ਥੋੜਾ ਪੁਰਾਣਾ ਇਤਿਹਾਸ ਹੈਗਾ ਕਿ 350 ਸਾਲ ਪੁਰਾਣਾ ਪਿੰਡ ਆ ਤੁਹਾਡਾ। ਬੋਹੜ ਪਿੱਪਲ ਵੀ ਹੈਗੇ ਆ, ਜਿਹੜੇ ਵੀਰ ਵੱਢ ਦਿੰਦੇ ਉਹਨਾਂ ਨੂੰ ਥੋੜੀ ਅਪੀਲ ਕਰੋ, ਥੋੜਾ ਬਚਾਅ ਕਰੋ ਇਹਨਾਂ ਚੀਜ਼ਾਂ ਦਾ।
ਚੜ੍ਹਦੀ ਕਲਾ ਜੀ।
ਸਿਹਤਾਂ ਠੀਕ ਠਾਕ ਆ?
ਠੀਕ ਹੈ ਜੀ, ਠੀਕ, ਵਧੀਆ ਜੀ।
ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਸਫ਼ਰ ਏ ਮੁਹੱਬਤਾਂ ਦਾ ਫਿਕਰਮੰਦ ਟੀਮ ਅੱਜ ਪਹੁੰਚੀ ਆ ਜੀ ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਸੰਤੂ ਵਾਲਾ। ਅੱਜ ਤੁਹਾਨੂੰ ਆਪਾਂ ਇਸ ਪਿੰਡ ਦਾ ਇਤਿਹਾਸ, ਇਸ ਪਿੰਡ ਦਾ ਪਿਛੋਕੜ ਦੱਸਾਂਗੇ, ਇਸ ਪਿੰਡ ਦਾ ਨਾਮ ਕਿਵੇਂ ਪਿਆ।
ਕਿੰਨੇ ਸੌ ਸਾਲ ਪੁਰਾਣਾ ਇਹ ਪਿੰਡ ਆ, ਕਿਹੜੇ ਕਿਹੜੇ ਜਾਤ ਧਰਮਾਂ ਦੇ ਲੋਕ ਇਸ ਪਿੰਡ ਦੇ ਵਿੱਚ ਵਸੇ ਹੋਏ ਹਨ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਭੈਣ ਭਰਾ ਨਵੇਂ ਜੁੜੇ ਹਨ, ਉਹ ਆਪਣੇ ਫੇਸਬੁੱਕ ਪੇਜ Sukh Lattia, YouTube channel Sukh Lattia ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੋ, ਤਾਂ ਜੋ ਆਉਣ ਵਾਲਾ ਸਮੇਂ ਦੇ ਵਿੱਚ ਸਫ਼ਰ ਏ ਮੁਹੱਬਤਾਂ ਦਾ ਫਿਕਰਮੰਦ ਟੀਮ ਤੁਹਾਡੇ ਪਿੰਡ ਪਹੁੰਚੇ ਤੇ ਤੁਹਾਡੇ ਪਿੰਡ ਦਾ ਇਤਿਹਾਸ ਦੱਸੇ। ਸੋ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਪਿੰਡ ਸੰਤੂ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਇੱਥੋਂ ਦੇ ਆਪਾਂ ਵਸਨੀਕਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਅੰਤ ਦੇ ਵਿੱਚ ਜਾ ਕੇ ਆਪਣੇ ਕੋਲ ਜੋ ਇਤਿਹਾਸ ਮੌਜੂਦ ਆ, ਉਸ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਆਓ ਆਪਾਂ ਇੱਥੋਂ ਦੇ ਵਸਨੀਕਾਂ ਨਾਲ ਕਰਦੇ ਹਾਂ ਗੱਲਬਾਤ। ਆਓ ਆਪਾਂ ਹੁਣ ਕਰਦੇ ਹਾਂ ਗੱਲਬਾਤ। ਇੱਥੇ ਜਿਹੜੀ ਆ ਸਵਾਮੀ ਸ਼ੰਕਰਾਪੁਰੀ ਦੀ ਜਿਹੜੀ ਸਮਾਧ ਬਣੀ ਹੋਈ ਆ, ਸਮਾਧੀ ਬਣੀ ਆ, ਉੱਥੋਂ ਦਾ ਇਤਿਹਾਸ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਇਸ ਪਿੰਡ ਦੇ ਵਸਨੀਕਾਂ ਨਾਲ ਵੀ ਗੱਲਬਾਤ ਕਰਵਾਉਣੇ ਆ। ਸਾਹਮਣੇ ਅੰਕਲ ਜੀ ਹਰੀ ਮੌਜੂਦ ਆ ਤੇ ਇੱਥੋਂ ਦਾ ਜਿਹੜਾ ਇਤਿਹਾਸ ਆ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਆ। ਸੋ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ। ਕਰਦੇ ਆ ਆਪਾਂ ਅੰਕਲ ਜੀ ਨਾਲ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਜੀ ਸਭ ਨੂੰ ਜੀ। ਸਤਿ ਸ਼੍ਰੀ ਅਕਾਲ। ਹੋਰ ਚੜ੍ਹਦੀ ਕਲਾ ਜੀ? ਸਤਿ ਸ਼੍ਰੀ ਅਕਾਲ। ਕੀ ਨਾਮ ਜੀ ਆਪਣਾ?
ਮੇਰਾ ਨਾਂ ਜੀ ਲਖਵੀਰ ਸਿੰਘ ਜੀ।
ਸਰਦਾਰ ਲਖਵੀਰ ਸਿੰਘ, ਇਸੇ ਪਿੰਡ ਦੇ ਵਸਨੀਕ ਹੋ?
ਸਿੰਘ ਜੀ। ਹਾਂਜੀ, ਇਸੇ ਪਿੰਡ ਦੇ ਵਸਨੀਕ ਆ।
ਕਿਹੜੇ ਪਿੰਡ ਦੇ ਵਿੱਚ ਆਪਾਂ ਖੜੇ ਆ ਇਸ ਸਮੇਂ ਜੀ?
ਐਸੇ ਪਿੰਡ ਸੰਤੂ ਵਾਲੇ 'ਚ ਖੜੇ ਹਾਂ ਜੀ।
ਸੰਤੂ ਵਾਲਾ, ਤਹਿਸੀਲ ਜੀਰਾ।
ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਇੱਥੋਂ ਮਹੂ ਦੀ ਕਿੰਨੀ ਦੂਰੀ ਆ ਜੀ?
ਇਹ ਤੋਂ ਤਕਰੀਬਨ ਹੈਗੀ ਆ ਜੀ
10-12 ਕਿਲੋਮੀਟਰ।
10 ਕੁ 12, ਹਾਂਜੀ।
ਤੇ ਮੱਲਾਂ ਵਾਲੇ ਦੀ ਦੂਰੀ ਇੱਥੋਂ?
ਇਹ 15।
15, ਠੀਕ ਆ ਜੀ। ਇਹ ਜਿਹੜਾ ਆਪਣਾ ਪਿੰਡ ਆ, ਕਿੱਥੇ ਕੁ ਪੈ ਜਾਂਦਾ ਵਾ ਇਹ ਆਪਣੇ ਜੀਰੇ ਤੋਂ?
ਜੀਰੇ ਤੋਂ 6 ਕਿਲੋਮੀਟਰ ਵਾਟ ਤੇ ਪੈਂਦਾ ਜੀ।
ਠੀਕ ਆ, ਮੱਲਾਂ ਵਾਲਾ ਤੋਂ ਜੀਰਾ ਰੋਡ ਤੇ ਸਾਈਡ ਤੇ ਪੈ ਜਾਂਦਾ ਹੈ।
ਹਾਂਜੀ, ਸਾਈਡ ਤੇ ਪੈ ਜਾਂਦਾ ਜੀ।
ਠੀਕ ਆ ਜੀ, ਠੀਕ ਆ। ਤੇ ਇਸ ਪਿੰਡ ਦਾ ਪੁਰਾਣਾ ਜਿਹੜਾ ਸੰਤੂ ਵਾਲਾ ਨਾਮ ਆ, ਇਹ ਕਿਸ ਤਰ੍ਹਾਂ ਪਿਆ ਜਾਂ ਕਿੰਨਾ ਪੁਰਾਣਾ ਜਿਹੜਾ ਇਹ ਪਿੰਡ ਬੱਝਾ, ਇਹਦੇ ਬਾਰੇ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਹੈ ਤਾਂ ਜ਼ਰੂਰ ਦੱਸੋ ਜੀ, ਜੇ ਤੁਸੀਂ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹੋ।
ਇਹ ਜੀ ਹਾਂਜੀ, ਤਕਰੀਬਨ ਜੀ ਇੱਥੇ ਸੰਤਾਂ ਦੇ ਨਾਂ ਤੋਂ ਇਹ ਪਿੰਡ ਬੱਝਾ।
ਠੀਕ ਹੈ ਜੀ।
ਸਵਾਮੀ ਸ਼ੰਕਰਾਪੁਰੀ ਜੀ ਉਸ ਸਮੇਂ ਦੇ ਵਿੱਚ ਆਏ ਆ ਤੇ ਜਿੱਥੇ ਆਣ ਕੇ ਉਹਨਾਂ ਨੇ ਇੱਥੇ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਸੱਚਖੰਡ ਸਾਹਿਬ ਵਿਖੇ, ਤੇ ਸਭ ਤੋਂ ਪਹਿਲਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਲੈ ਕੇ ਆਂਦੇ ਪਿੰਡ ਸੰਤੂ ਵਾਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਸਮੇਂ ਬੇੜੀ ਤੇ ਲੈ ਕੇ ਆਂਦੇ, ਦਰਿਆ ਵਗਦਾ ਸੀਗਾ ਤੇ ਮਾਣ ਸਤਿਕਾਰ ਗੁਰੂ ਸਾਹਿਬ ਦਾ ਵਧਾਉਂਦਿਆਂ ਹੋਇਆਂ ਉਹਨਾਂ ਨੇ ਆਪਣੇ ਸਰੂਪ ਨੂੰ ਸਿਰ ਤੇ ਰੱਖਿਆ ਤੇ ਲਿਆਣ ਕੇ ਇੱਥੇ ਵਸਾਇਆ ਤੇ ਜਿੰਨੇ ਵੀ ਪਿੰਡ ਦੇ ਨਗਰ ਦੇ ਸੰਗਤ ਸੀ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ ਤੇ ਉਪਦੇਸ਼ ਦਿੱਤਾ ਵੀ ਇਹ ਤੁਹਾਡਾ ਗੁਰੂ ਆ ਤੇ ਇਸ ਗੁਰੂ ਦੇ ਨਾਲ ਜੁੜੇ ਰਹਿਣਾ ਤੇ ਸਭ ਕੁਝ ਇੱਥੋਂ ਪ੍ਰਾਪਤ ਹੋਵੇਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਕਿਹੜੇ ਸੰਨ ਚ ਆਏ, ਕੁਛ ਇਤਿਹਾਸ ਹੈ ਜੀ ਇਹਨਾਂ ਦਾ ਜੀ?
ਇਹ ਸਵਾਮੀ ਸ਼ੰਕਰਾਪੁਰੀ ਦਾ ਇਹ ਜੀ 1943 ਦੇ ਵਿੱਚ।
ਹਾਂਜੀ, 1943 ਦੇ ਵਿੱਚ।
ਹਾਂਜੀ
ਸੋ ਇਹ ਪਿੰਡ ਜਿਹੜਾ ਵਾ ਉਸ ਤੋਂ ਪਹਿਲਾਂ ਬੱਝਾ ਹੋਇਆ ਸੀਗਾ, ਮਤਲਬ ਕਿ ਇਹ ਪਿੰਡ ਦਾ ਨਾਮ ਜਿਹੜਾ ਫਿਰ ਹੋਰ ਕਿਸੇ ਇਨਸਾਨ ਤੋਂ ਪਿਆ, ਪੁਰਾਣਾ ਪਿੰਡ ਆਏ ਕਾਫੀ।
ਹਾਂਜੀ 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 ਹਾਂਜੀ, ਪੁਰਾਣਾ ਜੀ।
ਠੀਕ ਆ ਜੀ, ਠੀਕ ਆ, ਠੀਕ ਆ। ਤੇ ਇੱਥੇ ਜਿਸ ਜਗ੍ਹਾ ਤੇ ਆਪਾਂ ਮੌਜੂਦ ਆ, ਇੱਥੇ ਉਹਨਾਂ ਦੀ ਸਮਾਧੀ ਬਣੀ ਹੋਈ ਹੈ?
ਹਾਂਜੀ, ਸਮਾਧੀ ਆ ਜੀ ਇਹ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਸਾਰੇ ਪਿੰਡ ਦੀ ਮਾਨਤਾ ਇੱਥੇ ਇਸ ਸਥਾਨ ਤੇ?
ਹਾਂ ਜੀ, ਮੰਨਦੇ ਆ ਜੀ ਸਾਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਹੁਤ ਪਵਿੱਤਰ ਜਗ੍ਹਾ, ਦੂਰ ਦੁਰਾਡੇ ਤੋਂ ਵੀ ਆਉਂਦੇ ਆ ਇੱਥੇ।
ਹਾਂਜੀ। ਤੇ ਇੱਥੇ ਜਿਹੜੀ ਆਪਣੀ ਸਮਾਧੀ ਤੇ ਜੋ ਉਹਨਾਂ ਦਾ ਆਪਾਂ ਕਹਿ ਸਕਦੇ ਹਾਂ ਮੇਲਾ ਜਾਂ ਜੋ ਵੀ, ਉਹ ਕਿੰਨੀ ਤਰੀਕ ਨੂੰ ਹੁੰਦਾ?
ਹਾਂਜੀ, ਉਹ ਮੇਲਾ ਅਗਸਤ ਵਿੱਚ ਹੁੰਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਯਾਨੀ ਕਿ ਦੇਸੀ ਮਹੀਨੇ ਦੇ ਮੁਤਾਬਕ 5 ਭਾਦੋ ਨੂੰ ਸਮਾਪਤੀ ਹੁੰਦੀ ਆ, ਅਖੰਡ ਪਾਠ ਦੀਆਂ ਲੜੀਆਂ ਚੱਲਦੀਆਂ।
ਠੀਕ ਹੈ ਜੀ।
ਹਾਂਜੀ।
ਪਹਿਲੀ ਤੋਂ ਸ਼ੁਰੂ ਭਾਦੋ ਤੋਂ।
ਠੀਕ ਹੈ ਜੀ। ਤੇ ਪਿੰਡ ਦਾ ਮਾਹੌਲ ਕਿੱਦਾਂ, ਸਾਰੇ ਆਪਸ ਵਿੱਚ ਮੇਲ ਮਿਲਾਪ ਪਿਆਰ ਨਾਲ ਹੀ ਰਹਿੰਦੇ ਆ ਨਾ?
ਹਾਂਜੀ ਹਾਂਜੀ, ਮੇਲ ਮਿਲਾਪ ਆ, ਵਧੀਆ ਤਰੀਕੇ ਨਾਲ ਰਹਿ ਰਹੇ ਆ ਲੋਕ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਕੰਮ ਕਾਰ ਕਰਦੇ, ਮਿਹਨਤ ਆਪਦੀ ਕਰਕੇ ਗੁਜ਼ਾਰਾ ਕਰਦੇ ਹਨਾ?
ਮਿਹਨਤ ਕਰਦੇ, ਹਾਂਜੀ, ਮਿਹਨਤੀ ਲੋਕ ਆ। ਹਾਂਜੀ, ਵਧੀਆ।
ਠੀਕ ਹੈ ਜੀ, ਠੀਕ ਹੈ। ਸੋ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਚੜ੍ਹਦੀ ਕਲਾ ਜੀ?
ਠੀਕ ਹੈ।
ਹਾਂਜੀ, ਠੀਕ ਆ ਜੀ।
ਆਪਣਾ ਨਾਮ ਸ਼ੁਭ ਜੀ?
ਬਲਵੀਰ ਸਿੰਘ।
ਸਰਦਾਰ ਬਲਵੀਰ ਸਿੰਘ।
ਹਾਂਜੀ।
ਇਸੇ ਪਿੰਡ ਦੇ ਵਸਨੀਕ ਹੋ ਜੀ?
ਹਾਂਜੀ, ਇੱਥੋਂ ਦੀ ਹੈ।
ਠੀਕ ਹੈ ਜੀ। ਹੋਰ ਕੰਮ ਕਾਰ ਚੜ੍ਹਦੀ ਕਲਾ, ਸਾਰਾ ਪਿੰਡ ਐ ਪਰਿਵਾਰ ਦੇ ਵਾਂਗੂ ਰਹਿੰਦਾ ਨਾ?
ਹਾਂ, ਠੀਕ ਹੈ, ਕਿਰਪਾ ਮਹਾਰਾਜ ਦੀ।
ਚਲੋ ਚੰਗੀ ਗੱਲ ਹੈ ਜੀ।
ਹਾਂਜੀ।
ਤੇ ਇੱਥੋਂ ਦੇ ਵੈਸੇ ਲੋਕ ਕਿਹੜੇ ਕਿੱਤੇ ਨਾਲ ਜ਼ਿਆਦਾ ਜੁੜੇ ਹੋਏ ਅੱਜ ਕੱਲ੍ਹ? ਜਿਵੇਂ ਖੇਤੀਬਾੜੀ ਜਾਂ ਕੋਈ ਕੰਮਾਂ ਕਾਰਾਂ ਦੇ
ਉਹ ਜੀ
ਖੇਤੀਬਾੜੀ ਤੇ
ਵਿੱਚ, ਜਾਂ ਕੋਈ ਜ਼ਿਆਦਾ ਪੜ੍ਹੇ ਲਿਖੇ?
ਖੇਤੀਬਾੜੀ ਨਾਲ ਜ਼ਿਆਦੇ ਆ।
ਖੇਤੀਬਾੜੀ
ਖੇਤੀਬਾੜੀ ਨਾਲ ਜ਼ਿਆਦਾ ਆ।
ਹਾਂ, ਖੇਤੀਬਾੜੀ ਨਾਲ ਜ਼ਿਆਦੇ।
ਪੜ੍ਹੇ ਲਿਖੇ ਵੀ ਲੋਕ ਹੈਗੇ ਕੋਈ ਕੰਮਾਂ ਕਾਰਾਂ ਜਿੱਦਾਂ ਸਰਕਾਰੀ ਅਫਸਰਾਂ ਦੇ ਵਿੱਚ?
ਹਾਂ ਹਾਂ, ਹੈਗੇ ਆ ਪੜ੍ਹੇ ਲਿਖੇ ਵੀ, ਵਿੱਚੋਂ ਕੁਛ ਸਰਕਾਰੀ ਨੌਕਰੀ 'ਤੇ ਵੀ ਆ, ਕੁਛ ਮੁਲਾਜ਼ਮ ਵੀ ਆ, ਵਕੀਲ ਵੀ ਆ।
ਹਾਂਜੀ, ਸਰਕਾਰੀ ਅਫਸਰ। ਹਾਂਜੀ। ਠੀਕ ਹੈ ਜੀ।
ਇਸ ਤਰ੍ਹਾਂ ਮਤਲਬ ਉੱਧਰ ਜਿਵੇਂ ਵੀ ਕੋਈ ਹੈ ਉਵੇਂ ਉਵੇਂ
ਜਿੱਦਾਂ
ਉਵੇਂ ਮੈਂ ਸੈਟਿੰਗ।
ਆਪਣਾ।
ਜਿੱਦਾਂ ਪੜ੍ਹਾਈ ਵੇਸ 'ਤੇ ਕੰਮ ਆ ਉੱਦਾਂ।
ਹਾਂ, ਬਹੁਤ ਵਧੀਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਇਹ ਆ ਜਿਹੜਾ ਫਿਰ ਆਪਾਂ ਜਿਸ ਸਥਾਨ ਤੇ ਬੈਠੇ ਬੋਹੜ ਪਿੱਪਲ ਬੋਹੜ ਆ ਸੌਰੀ, ਕਿੰਨੇ ਕੁ ਟਾਈਮ ਸਮਾਂ ਪੁਰਾਣਾ ਹੋ ਸਕਦਾ ਜੀ?
ਇਹ ਤਾਂ ਜੀ ਸਮਾਂ ਬਹੁਤ ਹੋ ਚੁੱਕਾ, ਇਹ ਤਾਂ ਕਿਤੇ ਪਹਿਲਾਂ ਬਜ਼ੁਰਗਾਂ ਦਾ ਹੀ
ਹਾਂ, ਸਾਡੀਆਂ ਸੱਤਾਂ ਤੋਂ ਪਹਿਲਾਂ ਦਾ ਹੈ ਜੀ ਇਹ।
ਠੀਕ ਹੈ,
ਸਾਡੇ ਬਜ਼ੁਰਗਾਂ ਦੇ ਪਹਿਲਾਂ ਦਾ ਬਜ਼ੁਰਗਾਂ ਦਾ ਲਾਇਆ ਹੋਇਆ ਜੀ।
ਦਾ ਪਤਾ ਹੈ, ਤੇ ਬਾਕੀ ਇਸ ਗੱਲ ਬਾਰੇ ਆਪਾਂ ਕਹਿ ਨਹੀਂ ਕੁਛ ਸਕਦੇ ਜਿਹੜਾ ਵੇਖਿਆ ਹੀ ਨਹੀਂ ਵੀ ਹੈ ਸਮਾਂ ਕਦੋਂ ਕਦਾ ਆਏ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂ, ਇੱਥੇ ਸਿਵੇ ਹੁੰਦੇ ਸੀ ਜਦੋਂ ਸੰਤ ਆਏ ਆ।
ਠੀਕ ਹੈ ਜੀ, ਠੀਕ ਹੈ ਜੀ। ਸਵਾਮੀ ਸ਼ੰਕਰਾਪੁਰੀ।
ਇਸ ਥਾਂ ਦੇ ਹਾਂਜੀ।
ਹਾਂ, ਸੰਤ ਜਦੋਂ ਆਏ ਆ ਨਾ, ਉਦੋਂ ਇਹ ਸਿਵੇ ਆਏ, ਸਿਵੇ ਸੰਤਾਂ ਨੇ ਖੁੰਡੀ ਨਾਲ ਉਧਰ ਕਰ ਦਿੱਤੇ ਆ।
ਠੀਕ ਹੈ ਜੀ, ਠੀਕ ਹੈ ਜੀ,
ਇੱਥੇ ਫਿਰ ਉਹਨਾਂ ਦੀ ਜਗ੍ਹਾ ਸੰਤਾਂ ਦੀ ਬਣਾਤੀ ਆ। ਹੁਣ ਇਹਨਾਂ ਦੀ ਗੱਦੀ ਦਾ ਜਿਹੜਾ ਮਾਲਕ ਆ ਉਹ ਜੀਰੇ ਰਹਿੰਦੇ ਆ, ਆ ਜਾਂਦੇ ਆ, ਇੱਥੇ ਵੀ ਆ ਜਾਂਦੇ ਹੁਣ ਤਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ
ਇਹ ਆਪਣੇ ਇਸ ਆਪਾਂ ਜੇਕਰ ਲੋਕਾਂ ਦੇ ਧਰਮਾਂ ਦੀ ਜਾਂ ਜਾਤੀ ਦੀ ਗੱਲ ਕਰੀਏ ਤੇ ਕਿਹੜੇ-ਕਿਹੜੇ ਧਰਮ ਜਿਹੜੇ ਇਸ ਪਿੰਡ ਦੇ ਵਿੱਚ ਵਸੇ ਹੋਏ ਹਨ? ਜਿੱਦਾਂ ਕਿ ਸਿੱਖ ਧਰਮ, ਜੱਟ ਸਿੱਖ ਪਰਿਵਾਰ, ਹਰੀਜਨ ਪਰਿਵਾਰ, ਨਾਈ ਪਰਿਵਾਰ, ਹਿੰਦੂ ਬ੍ਰਾਹਮਣ, ਇਦਾਂ ਦੇ ਕਿਹੜੇ-ਕਿਹੜੇ ਹੈਗੇ ਆ ਜੀ?
ਹਾਂ, ਤਿੰਨ ਹੈਗੇ ਆ। ਹਾਂ,
ਤਿੰਨ ਚਾਰ ਕਾਸਟਾਂ ਹੈਗੀਆਂ,
ਠੀਕ ਹੈ ਜੀ, ਠੀਕ ਹੈ।
ਤਿੰਨ ਚਾਰ ਹੈਗੇ ਆ।
ਚਾਰ ਕਾਸਟਾਂ ਹੈਗੀਆਂ।
ਹਾਂ, ਬਸ।
ਸਾਰੇ ਮਤਲਬ ਕਿ ਆਪਦੇ ਮੇਲ ਮਿਲਾਪ 'ਚ ਹੀ ਰਹਿੰਦੇ ਕੰਮਾਂ
ਹਾਂ,
ਬਹੁਤ ਵਧੀਆ ਜੀ,
ਕਾਰਾਂ 'ਚ।
ਮੇਲ ਮਿਲਾਪ ਚ ਰਹਿੰਦੇ ਆ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਣਾ ਸ਼ੁਭ ਨਾਮ ਜੀ?
ਰਾਜ ਸਿੰਘ ਜੀ।
ਰਾਜ ਸਿੰਘ।
ਹਾਂਜੀ।
ਤੇ ਪੁਰਾਣੇ ਬਜ਼ੁਰਗ ਆਪਣੇ ਇਸ ਪਿੰਡ ਦੇ ਵਿੱਚ ਕਿਤੇ ਆਪਾਂ ਨੂੰ ਮਿਲ ਜਾਣਗੇ ਜਿਹੜੇ ਕਾਫੀ ਪੁਰਾਣੇ ਹੋਣ?
ਬਹੁਤ ਪੁਰਾਣੇ ਬੈਠੇ, ਕੋਈ ਵਿਰਲਾ
ਬਸ
ਨਹੀਂ, ਐਡਾ
ਬੰਦੇ
ਇੱਧਰ
ਪੁਰਾਣਾ ਬੰਦਾ ਮੁਸ਼ਕਲ।
ਠੀਕ, ਆਪਣੀ ਤੁਹਾਡੀ ਪੀੜ੍ਹੀ ਰਹਿ ਗਈ ਮਤਲਬ ਕਿ।
ਹਾਂ, ਮੁਸ਼ਕਲ ਹੀ ਆ।
ਬਸ ਕੋਈ ਵਿਰਲਾ ਹੀ ਰਹਿ ਗਿਆ ਤਾਂ ਜੱਟ
ਉਹ 60 ਕੁ ਸਾਲਾਂ ਵਾਲੇ ਆ ਜੀ ਬਸ।
ਠੀਕ, ਠੀਕ ਹੈ ਸਰ,
60, 65, 70, ਵੱਧ ਤੋਂ ਵੱਧ 70 75 ਸਾਲ ਤੇ
60 ਵਾਲੇ ਆ।
ਹਾਂ, ਜਿਹੜੇ 70 75 ਵਾਲੇ ਬੈਠੇ ਉਹ ਘਰਾਂ 'ਚ ਆ।
ਬੰਦਾ ਮਿਲਣਾ ਜੇ ਮਿਲਣਾ, ਉਹ ਵੀ ਇੱਕ ਇੱਕ ਬੰਦਾ ਮਿਲ ਸਕਦਾ ਬਸ ਤੁਹਾਨੂੰ।
ਬਸ ਜ਼ਿਆਦਾ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਜ਼ਿਆਦਾ ਨਹੀਂ ਹੈਗੇ। ਹਾਂਜੀ, ਨਵੀਂ ਪੀੜ੍ਹੀ ਵਾਲੇ ਹੀ ਆ ਹੁਣ ਤਾਂ ਜੀ।
ਤੇ ਜਿਹੜੇ ਆਪਣੇ ਬੱਚੇ ਛੋਟੇ ਜਿਵੇਂ ਕਿ ਬਾਹਰਲੇ ਮੁਲਕਾਂ 'ਚ ਜ਼ਿਆਦੇ ਜਾ ਰਹੇ ਆ, ਉਹਨਾਂ ਨੂੰ ਥੋੜ੍ਹੀ ਜਿਹੀ ਕੀ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ,
ਥੋੜ੍ਹੀ ਉਹਨਾਂ ਨੂੰ ਬੇਨਤੀ ਕਰੋ ਕਿ।
ਬੇਨਤੀ ਅਸੀਂ ਤਾਂ ਕਹਿੰਦੇ ਜੇ ਇੱਧਰ ਰਹਿ ਕੇ ਕੰਮ ਕਰਨ ਤੇ ਵਧੀਆ।
ਜੇ ਸਮਾਂ ਕਰੀਏ, ਜੇ ਕੋਈ ਸਰਕਾਰ ਚੰਗੀ ਹੋਵੇ, ਇੱਥੇ ਨੌਕਰੀਆਂ ਮਿਲਦੀਆਂ ਹੋਣ ਤੇ ਕੀ ਲੋੜ ਆ
ਹਾਂਜੀ,
ਕੀ ਲੋੜ ਹੈ ਵਿਚਾਰਿਆਂ ਨੂੰ ਧੱਕੇ
ਬਿਲਕੁਲ ਜੀ।
ਚੰਗਾ ਧੀ ਪੁੱਤ ਬਾਹਰ ਕੱਢਣ ਦੀ, ਇੰਨਾ ਨਾ ਪੈਸਾ ਲਾਉਣ ਦੀ, ਤੇ ਬਸ ਉਹ ਦੁੱਧ ਤੋੜ ਕੇ ਪਰਦੇਸੀ ਘੱਲਣ ਵਾਲੀ ਪੁੱਤ ਦੀ ਗੱਲ ਹੈ।
ਅੱਖੋਂ ਪਰੋਖੀ ਕਰਨ ਦੀ, ਅੱਖੋਂ ਪਰੋਖਾ ਕਰਨਾ। ਹਾਂਜੀ। ਹੂੰ।
ਜੀ ਤਾਂ ਨਹੀਂ ਕਰਦਾ, ਪਰ ਮਾਰੀ ਦਿਆਂ ਨੂੰ ਘੱਲਣਾ ਪੈਂਦਾ, ਹਾਲਾਤ ਆ ਮਾੜੇ ਆ, ਬੱਚੇ ਆ ਵਿਗੜਦੇ, ਸਿੱਧੀ ਗੱਲ ਆ।
ਹਾਂਜੀ। ਹਾਲਾਤ ਮਾੜੇ ਆ ਜੀ। ਬਿਲਕੁਲ ਸੱਚਾਈ ਆ ਜੀ।
ਨੌਕਰੀ ਮਿਲਦੀ ਨਹੀਂ, 12 ਪੜ੍ਹਿਆ ਕੋਈ, 14 ਪੜ੍ਹਿਆ ਕੋਈ, 16 ਪੜ੍ਹਿਆ ਤੁਰਿਆ ਫਿਰਦਾ।
ਹਾਂਜੀ। ਹਾਂਜੀ।
ਕੋਈ ਪ੍ਰਾਈਵੇਟ ਮਿਲੀ ਸੀ ਮਾੜੀ ਮੋਟੀ, ਪ੍ਰਾਈਵੇਟ ਵੀ ਮੁੜ ਕੇ ਸਰਕਾਰ ਨੇ ਬੰਦ ਕਰ ਦਿੱਤੀ।
ਹਾਂਜੀ।
ਉੱਥੇ ਆਪਾਂ ਕੀ ਕਰ ਸਕਦੇ ਹਾਂ?
ਉਹ ਵੀ ਖਤਮ ਕਰਤੇ।
ਹਾਂਜੀ।
ਹਾਂ
ਤੇ ਇੱਕ ਮੈਂ ਤੁਹਾਡੇ ਪਿੰਡ ਦੇਖਿਆ ਕਾਫੀ ਜਿਹੜੇ ਪੁਰਾਣੇ ਮੈਨੂੰ ਦਰਖਤ ਵੀ ਨਜ਼ਰ ਆਏ, ਪਿੰਡ ਦੇ ਵਿੱਚ ਵੀ ਹੋਣਗੇ, ਕਿ ਕਈ ਪਿੰਡਾਂ ਦੇ ਵਿੱਚ ਲੋਕ ਦਰਖਤ ਵੱਢੀ ਜਾਂਦੇ ਆ ਜਾਂ ਲਾਉਂਦੇ ਨਹੀਂ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਅਪੀਲ ਕਰੋ।
ਹਾਂਜੀ।
ਪੁਰਾਣੇ ਦਰਖਤ ਜਿਵੇਂ ਹੋ ਗਏ ਬੋਹੜ, ਪਿੱਪਲ, ਟਾਹਲੀ, ਸੁਹੰਜਣਾ, ਨਿੰਮ, ਇਹਨਾਂ ਦਰਖਤਾਂ ਨੂੰ ਲਾਉਣਾ ਚਾਹੀਦਾ ਆਪਾਂ ਸਾਰਿਆਂ ਨੂੰ।
ਹਾਂਜੀ, ਲਾਉਣਾ ਚਾਹੀਦਾ ਹੀ ਲਾਉਣਾ ਚਾਹੀਦਾ। ਇਹ ਦਰਖਤ ਤਾਂ ਸ਼ਾਨ ਆ ਬੰਦੇ ਦੀ ਯਾਰ, ਇਹ ਜਾਨ ਦਿੰਦਾ ਬੰਦੇ ਨੂੰ, ਜਾਨ ਦਿੰਦਾ, ਸ਼ਾਨ ਆ ਚੀਜ਼।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਆ ਕਰੋਨਾ ਵੇਲੇ ਵੇਖਿਆ ਹੀ ਆ ਲੋਕ ਕਿੱਦਾਂ ਦਰਖਤਾਂ ਥੱਲੇ ਭੱਜਦੇ ਆ, ਆਕਸੀਜਨ ਦੀ ਕਿੰਨੀ ਪ੍ਰੋਬਲਮ ਆਈ ਸੀ।
ਹਾਂਜੀ ਹਾਂਜੀ। ਹਾਂ, ਬਹੁਤ। ਇਹ ਦਰਖਤ ਆ ਤੇ ਤੁਹਾਡੀ ਜਾਨ ਆ ਜੀ, ਦਰਖਤ ਨਹੀਂ ਤਾਂ ਜਾਨ ਤੁਹਾਡੀ ਜਾਨ ਕਾਹਦੀ ਹੈ ਜੀ।
ਹਾਂਜੀ ਹਾਂਜੀ। ਹਾਂ,
ਇੱਥੇ ਬਹੁਤ ਘੱਟ ਪ੍ਰੋਬਲਮ ਆਈ ਜੀ
ਹਾਂਜੀ ਹਾਂਜੀ,
ਠੀਕ ਹੈ ਜੀ।
ਕਰੋਨਾ ਨੇ।
ਇੱਥੇ ਬਹੁਤ
ਆ ਸਾਡੇ ਕੋਲ ਦਰਖਤ ਹੈਗੇ ਸੀਗੇ ਤੇ ਅਸੀਂ ਸਾਡੇ ਘਰ ਲਾਗੇ, ਅਸੀਂ ਇੱਥੇ ਆ ਕੇ ਬਹਿੰਦੇ ਸੀਗੇ, ਕੋਈ ਮਤਲਬ ਹੀ ਨਹੀਂ ਸਾਨੂੰ ਕਰੋਨਾ ਹੋਈ ਨਹੀਂ ਕਿਸੇ ਨੂੰ ਵੀ।
ਹਾਂਜੀ।
ਆਂਢ ਗੁਆਂਢ 300-400 ਘਰ ਆ ਇੱਥੇ ਲਾਗੇ ਲਾਗੇ।
ਹੂੰ। ਸ਼ਹਿਰਾਂ ਦੇ ਵਿੱਚ ਤਾਂ ਵੈਸੇ ਹੀ ਬਹੁਤ ਜ਼ਿਆਦਾ ਘੁਟਨ ਹੁੰਦੀ ਹੈ ਨਾ, ਥੋੜ੍ਹਾ ਜਿਹਾ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਇਹਨਾਂ ਚੀਜ਼ਾਂ ਦੀ।
ਹਾਂ ਤੇ ਨਹੀਂ ਜੀ, ਇਹ ਇੱਥੇ ਤੇ ਬਹੁਤ ਵਧੀਆ ਸਾਡਾ ਤਾਂ ਟਾਈਮ, ਸਾਨੂੰ ਤਾਂ ਕਰੋਨਾ ਪਤਾ ਨਹੀਂ ਲੱਗਾ ਕੀ ਦੀ ਲੰਘ ਗਈ।
ਹੂੰ।
ਅਸੀਂ ਤਾਂ ਮੌਜਾਂ ਨਾਲ, ਕੋਈ ਨਾ ਸਾਡੇ ਕੋਈ ਪਾਬੰਦੀ ਇੱਥੇ ਕਿਸੇ ਐਂ ਵਿਰਲੇ ਵਿਰਲੇ ਬਹਿ ਜਾਂਦੇ, ਕੋਈ ਉੱਥੇ ਬਹਿ ਜਾਂਦਾ, ਕੋਈ ਇੱਥੇ ਬਹਿ ਜਾਂਦਾ ਤੇ ਆਪਦਾ ਟਾਈਮ ਲੰਘਾ ਲਿਆ ਜਿਹੜਾ ਸਾਲ 6 ਮਹੀਨੇ।
ਆ ਚਲੋ ਆਪਦਾ। ਔਖਾ ਸਮਾਂ ਬਹੁਤ ਔਖਾ ਹੀ ਵੈਸੇ।
ਔਖਾ ਹੈ, ਬਹੁਤ ਔਖਾ ਹੈ। ਜਿਹੜਿਆਂ ਨੂੰ ਹੋਈ ਆ ਨਾ ਬੰਦਿਆਂ ਨੂੰ, ਹੁਣ ਆਪਣੇ ਤਿੰਨ ਚੌਂ ਚਾਰ ਬੰਦੇ ਮੌਤ ਵੀ ਹੋ ਗਈ ਵਿਚਾਰਿਆਂ ਦੀ, ਵੀ ਉਹ ਵਿਚਾਰੇ ਆਉਂਦੇ ਸੀ ਇੱਥੇ ਤੇ ਉਹ ਦਵਾਈ ਦੂਈ ਲੈਂਦੇ ਵੀ ਰਹੇ ਤੇ ਪਰ ਉਹ ਨਾ ਡੈੱਡ ਹੋ ਗਏ।
ਹੂੰ। ਹਾਂਜੀ। ਡੈੱਡ ਹੋ ਗਏ।
ਡੈੱਡ ਕੀ ਹੋਏ ਵੀ ਉਹਨਾਂ ਨੂੰ ਮਿੰਟ ਹੀ ਦੋ ਦੋ ਲੱਗੇ ਬਸ, ਬਹਾਨਾ ਹੀ ਬਣ ਗਿਆ ਬਸ, ਵੀ ਚੰਗਾ ਭਲਾ ਦਵਾਈ ਰਾਤ ਲੈ ਗਿਆ, ਤੜਕੇ ਮਰੀ ਸੁਣ ਲਏ ਬਸ।
ਹੂੰ। ਬਹਾਨਾ ਹੀ ਬਣ ਗਿਆ ਤੇ। ਹੂੰ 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 ਹੂੰ।
ਤੇ ਬਸ ਹਾਂ ਵਧੀਆ, ਬਸ ਆਹ ਹੀ ਟਾਈਮ
ਠੀਕ ਹੈ ਜੀ। ਤੇ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਇਹ ਇੱਕ ਕਿ ਦੋ ਆ ਜੀ?
ਦੋ ਆ ਜੀ ਗੁਰਦੁਆਰੇ, ਦੋ ਆ, ਇੱਕ ਅੰਦਰ
ਦੋ ਗੁਰਦੁਆਰਾ ਸਾਹਿਬ ਆ ਜੀ।
ਇੱਕ ਅੰਦਰਲਾ ਗੁਰਦੁਆਰਾ ਸਾਹਿਬ ਆ, ਉੱਥੇ ਵੀ ਬੋਰਡ ਬਹੁਤ ਤਕੜਾ ਪੁਰਾਣਿਆਂ ਬੰਦਿਆਂ ਦਾ ਲੱਗਾ ਵਿਆ।
ਆ, ਇੱਕ ਆ
ਠੀਕ ਹੈ ਜੀ। ਤੇ ਆਪਣੇ ਮੇਨ ਸੱਥ ਦੀ ਵੀ ਹੈਗੀ ਇੱਥੇ ਕਿਤੇ ਜਿੱਥੇ ਬੋਰਡ ਤੁਸੀਂ ਦੱਸਣ ਦੇ ਉੱਥੇ?
ਤਾਂ ਹਾਂ ਹਾਂ, ਸੱਥ ਉੱਥੇ ਬਹਿੰਦੀ ਆ। ਹਾਂ, ਜਿੱਥੇ ਹਾਂ ਉੱਥੇ ਬੋਰਡ ਆ, ਉੱਥੇ
ਉੱਥੇ ਬਹਿੰਦੇ ਵੀ ਆ,
ਠੀਕ ਹੈ, ਠੀਕ ਹੈ।
ਬੈਂਚ ਬੈ ਡੱਠੇ ਆ, ਬਹਿੰਦੇ ਬੰਦੇ।
ਇਹ ਨਾ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਚਲੋ ਆਪਾਂ ਪਿੰਡਾਂ ਜਾਂਦੇ ਹੁੰਦੇ ਰਹਿੰਦੇ ਆ,
ਬਜ਼ੁਰਗ ਨਹੀਂ ਹੈਗਾ ਕੋਈ ਕਿਹੜਾ।
ਹਾਂਜੀ।
ਜਿਹੜੇ ਪਿੰਡ 'ਚ ਸੱਥ ਹੋਵੇ ਉੱਥੇ ਵੈਸੇ ਮੇਲ ਮਿਲਾਪ ਪਿਆਰ ਚਲੋ ਬਣਿਆ ਰਹਿੰਦਾ। ਕੋਈ ਇੱਕ ਦੋ ਚਾਰ ਲੋਕ ਤਾਂ ਪਿੰਡਾਂ 'ਚ ਵੈਸੇ ਹੀ ਵਾਧੇ ਘਾਟੇ ਵਾਲੇ ਹੁੰਦੇ
ਉਹ ਤਾਂ ਹੁੰਦੇ
ਓਏ ਉਹ ਤਾਂ
ਹੀ ਆ।
ਆ ਜੀ,
ਮਾੜਾ ਮੋਟਾ ਤਾਂ ਹੋ ਗਿਆ।
ਨਹੀਂ, ਸਾਡੇ ਏਡਾ ਨਹੀਂ ਹੈਗਾ ਜੀ ਕੋਈ।
ਲੜ ਲੁੜ ਪੈਂਦੇ ਜੀ ਮਾੜਾ ਮੋਟਾ, ਲੜ ਲੁੜ ਵੀ ਪੈਂਦੇ ਆ, ਪਰ ਇਹਨਾਂ ਵੀ ਆਮ ਪਿੰਡਾਂ ਵਾਂਗੂ ਜੁੰਡੋ ਜੁੰਡੀ ਨਹੀਂ ਹੁੰਦੇ, ਦੂਰ ਖੜ ਕੇ ਲੜਦੇ ਆ ਸਾਡੇ।
ਹਾਂਜੀ। ਆ
ਇਹ ਸਾਡੇ ਪਿੰਡ ਦੀ ਬਹੁਤ ਸਿਫਤ ਆ ਜੀ, ਇੱਕ ਦੂਜੇ ਦੇ ਗਾਣਾ ਲੱਥੋ ਲੱਥੀ ਗੱਲ ਨਹੀਂ ਪੈਂਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂ ਹਾਂ ਹਾਂ।
ਉਹ ਤੇ ਤੂੰ ਮੈਨੂੰ ਕਹਿ ਤੀਆਂ ਚਾਰ ਕੁ, ਮੈਂ ਤੈਨੂੰ ਕਹਿ ਤੀਆਂ, ਚੱਲ ਵੀ ਤੂੰ ਆਪਦੇ ਘਰ ਨੂੰ ਤੁਰ ਗਿਆ, ਮੈਂ ਆਪਦੇ ਨੂੰ ਤੁਰ ਗਿਆ, ਦੁਪਹਿਰਾਂ ਨੂੰ ਵੀ ਅਸੀਂ ਇਕੱਠੇ ਹੋ ਜਾਂਦੇ ਹਾਂ।
ਠੀਕ ਹੈ, ਠੀਕ ਹੈ। ਚਲੋ ਉਹ ਤਾਂ ਚੱਲੀ ਜਾਂਦੇ, ਉਹ ਤਾਂ ਪਰਿਵਾਰ ਦੇ ਵਿੱਚ ਵੀ ਇੱਕ 'ਚ ਚੱਲਦਾ ਹੀ ਹੁੰਦਾ ਇਦਾਂ, ਇੰਨੇ ਕੰਮ ਕਾਰ ਚੱਲਦੇ ਆ ਜੀ।
ਹਾਂ ਬਸ ਐਂ ਨਾ ਬਹੁਤ ਵਧੀਆ ਸਮਾਂ ਲੰਘੀ ਜਾਂਦਾ ਤੇ ਬਾਲ ਬੱਚਾ ਕਿਤੇ ਲੱਗਾ ਇਹਨਾਂ ਦਾ।
ਹਾਂਜੀ ਹਾਂਜੀ। ਹੂੰ।
ਇਹ ਸਾਡੇ ਜ਼ਿਮੀਂਦਾਰ ਭਰਾ ਜਿਹੜੇ ਆ, ਇਹਨਾਂ ਨੇ ਤਾਂ ਤਕਰੀਬਨ ਮੁੰਡੇ ਬਾਹਰ ਆ, ਤੇ ਜੋ ਸਾਡਾ ਮਜਬੀ ਸਿੱਖ ਆ ਅਸੀਂ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਸਾਡੇ ਮੁੰਡੇ ਆਮ ਕੰਪਾਈਨਾਂ ਤੇ ਆ ਬਾਹਰੋਂ, ਮੈਂ ਹੁਣੇ ਆਪਣੇ ਮੁੰਡੇ ਤਿੰਨ ਤੇ ਤਿੰਨ ਹੋਰ ਲੈ ਕੇ ਗਏ, ਹੁਣੇ ਮੈਂ ਲੈ ਕੇ ਆਇਆ ਜੀਰੋ ਉਹਨਾਂ ਨੂੰ, ਉਹ ਐਮਪੀਓਂ ਆਏ ਆ ਕਣਕ ਵੱਢ ਕੇ ਉਧਰ।
ਹਾਂਜੀ। ਠੀਕ ਹੈ ਜੀ।
ਤੇ ਹੁਣ ਉਹਨਾਂ ਨੇ ਆਪਣੇ ਇੱਥੇ ਮਸ਼ੀਨਾਂ ਚੱਲ ਪਈਆਂ, ਇੱਥੇ ਚਲਾਉਣੀਆਂ।
ਉਹ ਚਲੋ ਮੇਲ ਮਿਲਾਪ ਦੀ ਗੱਲ ਆ, ਆਪਸ 'ਚ ਲੱਗੇ ਆ, ਰਲ ਮਿਲ ਕੇ ਕੰਮ ਚੱਲੀ ਜਾਂਦਾ ਨਾ ਇੱਕ ਦੂਜੇ ਦਾ।
ਆਪਸ ਹਾਂ ਕਾਰੋਬਾਰ ਚੱਲੀ ਜਾਂਦਾ ਬਹੁਤ ਵਧੀਆ, ਬਸ ਮੌਜਾਂ ਕਰਦੇ ਆ ਜੀ, ਸਮਾਂ ਲੰਘੀ ਜਾਂਦਾ।
ਹੂੰ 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 ਹੂੰ। ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚਲਾਓ ਜੀ, ਆਓ ਜੀ, ਕਰਦੇ ਅੰਕਲ ਨਾਲ ਗੱਲਬਾਤ ਤੇ ਵੀਰ ਜੀ ਵੀ ਬੈਠੇ ਆ ਸਾਰਿਆਂ ਨਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਅੰਕਲ ਠੀਕ ਠਾਕ ਜੀ?
ਠੀਕ ਹੈ ਜੀ।
ਕੀ ਨਾਮ ਜੀ ਆਪਣਾ?
ਮੁਹੰਮਦ ਸਦੀਕ ਹੈ ਜੀ।
ਮੁਹੰਮਦ ਸੰਦੀਕ।
ਸਦੀਕ ਮੁਸਲਮਾਨ ਆ ਜੀ, ਆਹ ਸਾਰੇ ਪੰਜ ਛੇ ਘਰ ਮੁਸਲਮਾਨਾਂ ਦੇ।
ਠੀਕ ਹੈ ਜੀ।
ਹਾਂਜੀ।
ਬੜੀ ਖੁਸ਼ੀ ਹੋਈ ਤੁਹਾਡਾ ਨਾਮ ਸੁਣ ਕੇ ਵੀ ਤੇ ਤੁਹਾਨੂੰ ਮਿਲ ਕੇ ਵੀ।
ਹਾਂ
ਚਿਹਰੇ ਤੇ ਮਤਲਬ ਕਿ ਜਿਵੇਂ ਬੰਦੇ ਤੇ ਖੁਸ਼ੀ ਨਹੀਂ ਹੁੰਦੀ, ਬੰਦੇ ਦਾ ਚਿਹਰੇ ਤੋਂ ਪਤਾ ਲੱਗ ਜਾਂਦਾ।
ਹਾਂਜੀ।
ਠੀਕ ਹੈ ਜੀ।
ਜੀ ਪਰਮਾਤਮਾ ਦੀ ਬੜਾ ਕੁਛ ਆ, ਵਾਧੂ ਦਇਆ ਮਿਹਰ ਆ।
ਤੇ ਹਾਂਜੀ, ਤੇ ਆਪਾਂ ਇਸ ਸਮੇਂ ਪਿੰਡ ਸੰਤੂ ਵਾਲੇ ਖੜੇ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਇੱਥੋਂ ਦਾ ਕੋਈ ਪੁਰਾਣਾ ਇਤਿਹਾਸ ਤੁਹਾਨੂੰ ਪਤਾ ਜੀ, ਇਹਦਾ ਪਿੰਡ ਦਾ ਨਾਮ ਕਿਵੇਂ ਪਿਆ ਜਾਂ ਕੀ ਹਿਸਾਬ ਕਿਤਾਬ ਹੈ ਜੀ?
ਇਹ ਨਾਂ ਜੀ ਪਹਿਲਾਂ ਸਾਡਾ ਪਿੰਡ ਸੀਗਾ, ਜਿੰਨੇ ਬੰਦੇ ਸੀ ਨਾ ਇੱਥੋਂ ਉੱਠੇ ਗਾਦਰੀ ਵਾਲਿਓ ਸਾਡੇ ਬਜ਼ੁਰਗ, ਉਹਨਾਂ ਉੱਠ ਕੇ ਇੱਥੇ ਵੀ ਇੱਕ ਆ ਗਿਆ, ਦੋ ਆ ਗਿਆ, ਹੌਲੀ ਹੌਲੀ ਇਹ ਪਿੰਡ ਵੱਜ ਗਿਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਅਤੇ ਜਿਹੜਾ ਨਾਂ ਸਾਡਾ ਵੱਜਾ ਇਹ ਸਵਾਮੀ ਸ਼ੰਕਰਾਪੁਰੀ ਸੀ, ਇਹਨਾਂ ਦੇ ਨਾਂ 'ਤੇ ਵੱਜਾ।
ਠੀਕ ਹੈ ਜੀ।
ਇਹ ਇੱਥੇ ਆਏ ਪਹਿਲਾਂ, ਕੋ ਜਿੰਨਾ ਕੁ ਪਤਾ ਉਹਨਾਂ ਦੱਸੂਗਾ ਮੈਂ ਤਾਂ।
ਹਾਂਜੀ ਹਾਂਜੀ।
ਅਤੇ ਆਏ ਇੱਥੇ ਸਾਰਾ ਪਿੰਡ ਇਹਨਾਂ ਨੇ ਗੇੜਾ ਦਿੱਤਾ, ਪੈਲੀ ਕਿਹਦੀ ਆ, ਪੈਲੀ ਕਿਹਦੀ, ਅਸੀਂ ਡੇਰਾ ਕਿੱਥੇ ਬਣਾਈਏ, ਸਾਰੇ ਦੱਸੀ ਗਏ, ਦੱਸੀ ਗਏ, ਆਹ ਮੇਰਾ ਥਾਂ ਜੀ, ਆਹ ਮੇਰਾ ਥਾਂ, ਆਹ ਮੇਰਾ ਥਾਂ।
ਹਾਂਜੀ। ਹਾਂਜੀ।
ਫਿਰ ਇਹ ਸਿਵਿਆਂ ਕੋਲੇ ਆ ਗਈ।
ਠੀਕ ਹੈ ਜੀ।
ਕਹਿੰਦੇ ਵੀ ਆਹ ਕਿਹਦਾ ਥਾਂ? ਇਹ ਕਹਿੰਦੇ ਸਿਵਿਆਂ ਦਾ। ਉਹ ਖਾਲੀ ਪਿਆ ਹੀ ਥਾਂ ਆਹ ਆਹ ਹੁਣ ਹੀ ਆ ਆਬਾਦੀ ਹੋਈ ਆ।
ਆਹ ਪਲਾਟ ਖਾਲੀ ਥਾਵਾਂ ਹੀ ਹੁੰਦੀਆਂ ਸੀ। ਹਾਂਜੀ।
ਫਿਰ ਕਹਿੰਦੇ ਵੀ ਇਹ ਠੀਕ, ਇਹਦੇ 'ਤੇ ਕਿਸੇ ਦੀ ਮੇਰ ਨਹੀਂ ਗੀ, ਇਹ ਸਾਨੂੰ ਸਹੀ ਆ।
ਹਾਂਜੀ।
ਫਿਰ ਉੱਥੇ ਡੇਰਾ ਉਹ ਸੰਤੂ ਵਾਲਾ ਫਿਰ ਉਹਨਾਂ ਨੇ ਬੰਨਿਆ।
ਹਾਂਜੀ।
ਉਹ ਛੋਟਾ ਪਿੰਡ ਆ ਸੰਤੂ ਵਾਲਾ ਉਹਨਾਂ ਦਾ, ਸਵਾਮੀ ਸ਼ੰਕਰਾਪੁਰੀ ਜੀ ਦਾ।
ਠੀਕ ਹੈ। ਇਹ ਸਵਾਮੀ ਸ਼ੰਕਾਪੁਰੀ ਆਪਣੇ ਦੱਸਣ ਡਿਆ ਸੀ ਅੰਕਲ ਜੀ, 1913 ਸਮਥਿੰਗ ਉਦੋਂ ਆਏ ਸੀਗੇ ਸ਼ਾਇਦ।
ਨਹੀਂ ਜੀ, ਇੰਨਾ ਬਾਹਲਾ ਤਾਂ ਨਹੀਂ ਮੈਨੂੰ ਪਤਾ ਜਿੰਨਾ ਮੈਂ ਤੁਹਾਨੂੰ।
ਠੀਕ ਹੈ, ਪਹਿਲਾਂ ਨਹੀਂ ਪਤਾ। ਬਾਕੀ ਨਾ ਇਤਿਹਾਸ ਆਪਣੇ ਕੋਲ ਪੁਰਾਣਾ, ਉੱਥੇ ਉਹਦੇ ਵਿੱਚ ਥੋੜ੍ਹਾ ਜਿਹਾ ਹੋਰ ਜ਼ਿਕਰ ਆਉਂਦਾ ਵਾ ਕਿ ਤੁਹਾਡਾ ਜਿਹੜਾ ਪਿੰਡ ਆ ਨਾ, ਲਗਭਗ 300-350 ਸਾਲ ਪੁਰਾਣਾ ਪਿੰਡ ਆ। ਮਤਲਬ ਕਿ ਜਿਵੇਂ ਸਵਾਮੀ ਸ਼ੰਕਰਾਪੁਰੀ ਉਹ ਤਾਂ ਕਹਿੰਦੇ ਸੀ ਕਿ ਹੋ 1913 ਸਮਥਿੰਗ ਦੇ ਵਿੱਚ ਆਏ ਆ, ਪਰ ਇਤਿਹਾਸ ਆਪਣੇ ਕੋਲ ਜਿਹੜਾ ਮੌਜੂਦ ਆ ਉਹਦੇ ਵਿੱਚ ਇਹ ਲਿਖਿਆ ਵਾ।
ਉਹ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਮਤਲਬ ਕਿ ਹਾਂ ਪਿੰਡ ਪਹਿਲਾਂ ਸੀਗਾ।
ਪਹਿਲਾਂ ਵੀ ਹੈਗਾ ਨਾ ਪਿੰਡ। ਹਾਂ।
ਪਹਿਲਾਂ ਉਹ ਛੋਟੇ ਜਿਹੇ ਥੋੜ੍ਹੇ ਘਰ ਹੀ ਸੀਗੇ, ਜਿਵੇਂ ਕੋਠੇ ਆ ਨਾ, ਓਨੇ ਘਰ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਤਾਂ ਮਤਲਬ ਕਿ ਪਿੰਡ ਹੀ ਇੱਕ ਦੇ ਦੋ ਬਣ ਗਏ, ਸਾਡੇ ਵੇਖਣ ਜੀ ਤਿੰਨ ਬਣ ਗਏ ਪਿੰਡ।
ਹਾਂਜੀ।
ਆਹ ਸਾਡੀ ਬਾਹਰਲੀ ਫਿਰਨੀ ਨਾ ਆਹ ਸੀਗੀ, ਬਾਅਦ 'ਚ ਆਪਣੇ ਚਾਰ ਚੁਫੇਰੇ ਬਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਤਾਂ ਪਿੰਡ ਮਤਲਬ ਕਿ ਇੱਕ ਦੇ ਦੋ ਵੀ ਬਣ ਗਏ ਆ।
ਇੱਥੇ ਫਿਰ ਆਪਣੇ ਸਾਰੇ ਜਾਤਾਂ ਧਰਮਾਂ ਦੇ ਲੋਕ ਸਾਰੇ ਆਪਸੇ ਮੇਲ ਮਿਲਾਪ ਨਾਲ ਹੀ ਰਹਿੰਦੇ, ਪ੍ਰੇਮ ਪਿਆਰ ਹੀ ਆ ਸਾਰਾ।
ਹਾਂਜੀ ਹਾਂਜੀ, ਸਾਡੇ 'ਚ ਕੋਈ ਭੇਦਭਾਵ ਹੈ ਨਹੀਂ ਪੂਰਾ, ਨਾ ਅਸੀਂ ਕਿਸੇ ਨੂੰ ਮਾੜਾ ਨੇ, ਨਾ ਸਾਨੂੰ ਕੋਈ ਤਾਂ ਕਿਸੇ ਨੇ ਮਾੜਾ ਆਖਿਆ।
ਠੀਕ ਹੈ ਜੀ। ਆਹ ਸਹੀ ਗੱਲ ਆ। ਹਾਂਜੀ।
ਸਾਡੇ ਜਿਹੜੇ ਬੁੜੇ ਸੀ ਨਾ, ਇਹ ਆਪਣਾ ਰੌਲੇ ਵੇਲੇ।
ਹਾਂਜੀ। ਠੀਕ ਹੈ ਜੀ।
ਤੇ ਹਾਂਜੀ, ਰੌਲੇ ਵੇਲੇ ਫਿਰ ਅੱਧੇ ਸਾਡੇ ਕੋਈ ਰਿਸ਼ਤੇਦਾਰ ਚਲੇ ਗਏ, ਮਾਮੇ ਮੂਮੇ ਸਾਰੇ ਚਲੇ ਗਏ।
1947। ਹਾਂਜੀ।
ਇਹ ਜਿਹੜੇ ਬੰਦੇ ਸਾਡੇ ਚਾਰ ਚਾਚੇ ਤਾਏ ਸੀਗੇ, ਇਹ ਆਂਹਦੇ ਵੀ ਅਸੀਂ ਤਾਂ ਇੱਥੇ ਰਹਿਣਾ।
ਹਾਂਜੀ। ਠੀਕ ਹੈ ਜੀ।
ਅਸੀਂ ਤੁਹਾਨੂੰ, ਪਿੰਡ ਦੇ ਬੰਦੇ ਸਹਿਮਤ ਸੀ, ਉਹ ਆਂਹਦੇ ਵੀ ਅਸੀਂ ਨਹੀਂ ਜਾਣ ਦੇਣਾ ਤੁਹਾਨੂੰ, ਅਸੀਂ ਇੱਥੇ ਰੱਖਣਾ। ਫਿਰ ਇਹਨਾਂ ਨੂੰ ਅੰਮ੍ਰਿਤ ਛਕਾਇਆ।
ਠੀਕ ਹੈ ਜੀ।
ਅੰਮ੍ਰਿਤ ਛਕਾ ਕੇ ਤੇ ਫਿਰ ਇਹਨਾਂ ਨੂੰ ਨਾਂ ਬਦਲੇ ਇਹਨਾਂ ਦੇ।
ਠੀਕ ਹੈ।
ਸਾਰਿਆਂ ਦੇ।
ਠੀਕ ਹੈ।
ਤੇ ਫਿਰ ਇਹਨਾਂ ਨੂੰ ਰੱਖਿਆ। ਫਿਰ ਉਦੋਂ ਯਾਰ ਹਲਾਂ ਦੀ ਵਾਹੀ ਸੀਗੀ।
ਹਾਂਜੀ।
ਸਾਰਾ ਕੰਮ ਹਲਾਂ ਦਾ ਕਰਦੇ ਸੀ। ਪਿਆਰ ਮੁਹੱਬਤ ਉਦੋਂ ਜ਼ਿਆਦਾ ਸੀਗਾ। ਹੁਣ ਤਾਂ ਯਾਰ ਕਿਸੇ ਨੂੰ ਕੋਈ ਪੁੱਛਦਾ ਹੀ ਨਹੀਂ, ਜਿੱਥੇ ਮਰਜ਼ੀ ਕੋਈ ਤੁਰਿਆ ਫਿਰ।
ਉਦੋਂ ਘਰ ਕੱਚੇ, ਲੋਕ ਸੱਚੇ ਸੀ ਨਾ ਫਿਰ।
ਹਾਂਜੀ, ਆਹ ਗੱਲ ਕਰੋ ਜਿਹੜੀ ਹੁਣ ਕੀ, ਘਰ ਕੱਚੇ ਸੀ, ਲੋਕ ਸੱਚੇ ਸੀ।
ਹੁਣ ਤਾਂ ਕੋਈ ਰਿਸ਼ਤੇਦਾਰ ਹੀ ਆਉਂਦਾ, ਮੂੰਹ ਐ ਨੂੰ ਵੱਟ ਲੈਂਦੇ, ਯਾਰ ਇਹ ਕਿੱਧਰ ਆ ਗਿਆ ਇਹਨੇ।
ਯਾਰ ਆ ਕੇ ਕਰੂ, ਜੇ ਆ ਵੀ ਗਿਆ ਇੱਥੇ ਬੈਠਾ, ਬੁਲਾ ਕੇ ਤੇ ਉੱਥੇ ਮੋਬਾਈਲ 'ਚ ਮੂੰਹ ਡਾ ਕੇ ਬਹਿ ਜਾਣਾ।
ਹਾਂ। ਮੋਬਾਇਲ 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 ਖਤਮ ਕਰਤੀ ਦੁਨੀਆਦਾਰੀ ਤੇ।
ਯਾਰ ਮੋਬਾਈਲ ਨੇ ਤਾਂ ਮੋਹ ਹੀ ਤੋੜਤੇ ਸਾਰੇ। ਦੁਨੀਆਂਦਾਰੀ ਘਰ ਹੀ ਖਤਮ ਕਰਤੇ।
ਮੋਬਾਇਲ ਤਾਂ ਅਸਲ ਬਣਿਆ ਸੀ ਕੰਮਾਂ ਕਾਰਾਂ ਨੂੰ ਤੇ ਲੋਕਾਂ ਨੇ ਤਾਂ ਬਣਾ ਲਿਆ ਗਲਤ ਕੰਮ ਕਰਨ।
ਪੁੱਠਿਆਂ ਕੰਮਾਂ ਵਾਸਤੇ ਬਣਾ ਲਿਆ।
ਹੂੰ।
ਇਹਦੀ ਗਲਤ ਵਰਤੋਂ ਕਰਦੇ ਲੋਕ ਜਿੰਨੇ ਨਾ ਹੁਣ, ਇਹਦੀ ਗਲਤ ਵਰਤੋਂ ਕਰਦੇ ਤਾਂ ਹੀ ਕੰਮ ਵਿਗੜੇ ਆ।
ਹੂੰ।
ਇੱਥੇ ਹੁਣ ਲੜਾਈ ਹੋਈ ਤੇ ਅੱਗੇ ਕੋਈ 10 ਦਿਨ ਲੰਘ ਜਾਂਦੇ, ਮਹੀਨਾ ਲੰਘ ਜਾਂਦਾ, ਤੇ ਉਹ ਰਾਜੀਨਾਮਾ ਹੋ ਜਾਂਦਾ ਸੀ।
ਹੂੰ। ਹੁਣ ਤਾਂ ਨੈੱਟ ਤੇ ਚੜ੍ਹ ਗਈ ਤੇ।
ਹੁਣ ਤੁਸੀਂ ਇੱਥੇ ਤੁਸੀਂ ਲੜ ਪਓ, ਪੇਕਿਆਂ ਨੂੰ ਬੁੜੀਆਂ ਦੱਸ ਦਿੰਦੀਆਂ, ਕੋਈ ਆਪਣੀ ਰਿਸ਼ਤੇਦਾਰ, ਲੈ ਮੈਨੂੰ ਇਹਨੇ ਗਾਲ ਕੱਢੀ, ਮੈਂ ਇਹ ਕੀ ਲੱਗਦਾ ਫਲਾਨਾ ਮਾਮਲਾ ਗਰਮ ਤੇ ਗਰਮੀ ਫਿਰ ਤੁਰਿਆ ਆਉਂਦਾ, ਲੜਾਈ ਵਧੀ।
ਹੂੰ। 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 ਉਹ ਨਾਲੇ ਵੀਡੀਓ ਗਾਂਹ ਦੀ ਗਾਂਹ ਚਲੇ ਜਾਂਦੀ, ਅਮਨ ਪ੍ਰਧਾਨ।
ਮੈਂ ਕਿਹਾ ਜੀ ਪਰੇ ਹੀ ਗੱਲਾਂ, ਹੁਣ ਤਾਂ ਵੱਸੋਂ ਬਾਹਰ ਹੀ ਆ ਕੰਮ ਹੁਣ।
ਹੂੰ। ਇਹ ਵੀ ਨਹੀਂ ਜਿੱਦਣ ਆਪਣਾ ਮਤਲਬ ਕਿ ਸੰਤੂ ਵਾਲਾ ਪਿੰਡ ਦਾ ਨਾਂ ਤੇ ਇਹ ਤਾਂ ਫਿਰ ਜਿਵੇਂ ਇਤਿਹਾਸ ਦੇ ਮੁਤਾਬਕ ਕੁਛ ਹੈਗਾ ਵਾ ਕਿ ਸੰਤੂ ਨਾਂ ਦੇ ਇਨਸਾਨ ਤੋਂ ਹੀ ਫਿਰ ਨਾਮ ਪਿਆ ਵਾ ਇਹ ਤਾਂ ਬੜਾ ਪੁਰਾਣਾ।
ਨਹੀਂ ਜੀ ਨਹੀਂ, ਬਾਬਾ ਜੀ ਨੇ, ਸਵਾਮੀਆਂ ਨੇ ਰੱਖਿਆ ਨਾਂ ਇਹਨਾਂ ਦਾ।
ਠੀਕ ਹੈ ਜੀ।
ਸੰਤੂ ਵਾਲਾ ਪਿੰਡ ਉਹਨਾਂ ਨੇ ਰੱਖਿਆ।
ਠੀਕ ਹੈ ਜੀ।
ਉਹੀ ਛੋਟਾ, ਇਹ ਮੇਰਾ ਛੋਟਾ ਪੁੱਤ ਆ ਸੰਤੂ ਵਾਲਾ ਪਿੰਡ।
ਠੀਕ ਹੈ ਜੀ।
ਕਿਉਂ ਪਿਆਰ ਮੁਹੱਬਤ ਕਰਦੇ ਹੀ ਲੋਕ, ਇੱਥੇ ਥੋੜ੍ਹੀ ਦੁਨੀਆ ਸੀਗੀ, ਲੋਕ ਥੋੜ੍ਹੇ ਉੱਥੇ ਜਾ ਕੇ ਸਵਾਮੀਆਂ ਦੇ ਬਹਿ ਜਾਂਦੇ ਸੀਗੇ।
ਹਾਂਜੀ। ਹੂੰ।
ਉਹ ਫਿਰ ਇਤਿਹਾਸ ਪੁਰਾਣਾ ਦੱਸੀ ਜਾਂਦੇ ਸਾਨੂੰ ਤਾਂ ਚਾਹੀਦਾ, ਚੱਲ ਦਰਸ਼ਨ ਨਹੀਂ ਕੀਤੇ।
ਹੁਣ ਜਿਵੇਂ ਆਪਣੇ ਕੋਲ ਮਤਲਬ ਕਿ ਥੋੜ੍ਹਾ ਪੁਰਾਣਾ ਤੁਹਾਨੂੰ ਦੱਸਿਆ ਕਿ ਇਤਿਹਾਸ ਲਿਖਿਆ ਹੋਇਆ ਕਿਤੇ ਮਿਲਿਆ ਆਪਾਂ ਨੂੰ ਬੜਾ ਪੁਰਾਣਾ, ਉਹ ਕਾਫੀ ਪੰਜਾਬ ਦੇ ਪਿੰਡਾਂ ਦਾ ਹੈ ਉਹਦੇ ਵਿੱਚ। ਉਹਦੇ ਜਿਵੇਂ ਲਿਖਿਆ ਵਾ ਕਿ ਜਿਹੜਾ ਤੁਹਾਡੇ ਆਪਣੇ ਸੰਤੂ ਵਾਲਾ ਦਾ ਨਾਮ ਆ, ਕਿਸੇ ਸੰਤੂ ਨਾਮ ਦੇ ਇਨਸਾਨ ਤੋਂ ਇੱਦਾਂ ਲਗਭਗ 350 ਸਾਲ ਪੁਰਾਣਾ ਪਿੰਡ ਆ ਇਹ, ਤੇ ਉਦੋਂ ਇਹ ਪਿੰਡ ਦਾ ਮੋੜੀ ਬੱਝੀ ਆ ਸੰਤੂ ਨਾਮ ਦੇ ਇਨਸਾਨ ਤੋਂ। ਤੇ ਬਾਅਦ ਦੇ ਵਿੱਚ ਜਿੱਦਾਂ ਇੱਦਾਂ ਕਿ ਆਪਣੇ ਕਿਉਂਕਿ ਇਤਿਹਾਸ ਦੇ।
ਬੰਦੇ ਦੇ ਨਾਂ ਤੋਂ ਨਹੀਂ, ਉਹ ਤਾਂ ਮੈਨੂੰ ਇੰਨਾ ਨਹੀਂ ਪਤਾ।
ਹਾਂਜੀ। ਹੂੰ।
ਬਾਕੀ ਇੱਥੇ ਜਿਹੜਾ ਬਾਬਿਆ,
ਸਵਾਮੀ ਸ਼ੰਕਰਾਪੁਰੀ ਜੀ ਦਾ ਵੀ ਜ਼ਿਕਰ ਆਉਂਦਾ ਵਿੱਚ ਉਹਦੇ ਵੀ ਕਿ ਇੱਦਾਂ ਉਹਨਾਂ ਦੀ ਵੀ ਸਮਾਧ ਇੱਥੇ ਬਣੀ, ਤਾਂ ਹੀ ਆਪਾਂ ਨੂੰ ਪਤਾ ਲੱਗਾ, ਫਿਰ ਆਪਾਂ ਇੱਥੇ ਪਹੁੰਚੇ ਹਾਂ ਜੀ।
ਹਾਂਜੀ ਹਾਂਜੀ, ਉਹਨਾਂ ਦੀ ਇਹ ਜਦੋਂ ਨਾ ਅੱਤਵਾਦ ਦਾ ਵੇਲਾ ਸੀ, ਦੋ ਤਿੰਨ ਵਾਰੀ ਸਾਡੇ ਘੇਰਾ ਪਿਆ ਤੇ ਇੰਨੀ ਚਾਰ ਚੁਫੇਰੇ ਪੁਲਿਸ ਹੁੰਦੀ ਸੀ, ਇੱਕ ਭੋਰਾ ਜਿੰਨਾ ਬੰਦੇ ਦਾ ਨੁਕਸਾਨ ਨਹੀਂ ਹੋਇਆ।
ਤੇ ਠੀਕ ਹੈ। ਹੂੰ। ਹੂੰ, ਉਹ ਤਾਂ ਕਿਰਪਾ ਹੁੰਦੀ ਨਾ ਫਿਰ ਸਵਾਮੀ ਕਿਰਪਾ, ਫਰਕ ਤਾਂ ਪੈਂਦਾ ਹੀ ਹੈ ਜੀ।
ਇੰਨੀ ਇੰਨੀ ਹਾਂ, ਇੰਨੀ ਦਇਆ, ਬਹੁਤ ਜ਼ਿਆਦਾ ਦਇਆ, ਥੋੜ੍ਹੀ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਕੋਈ ਵੀ ਇੱਥੇ ਅੱਗ ਲੱਗ ਗਈ ਪਿੱਛੇ ਜਿਹੇ, ਵਾਹਵਾ ਚਿਰ ਹੋ ਗਿਆ, 5-6 ਸਾਲ ਹੋ ਗਏ ਆ।
ਹਾਂਜੀ। ਹਾਂਜੀ।
ਅੱਗ ਲੱਗੀ, ਪਿੰਡ ਵੱਲ ਨੂੰ ਆ ਗਈ, ਪਿੰਡ ਅੱਧਿਆਂ ਘਰਾਂ 'ਚ ਆ ਗਈ ਤੇ ਉੱਤੋਂ ਮੀਂਹ ਪੈਣ ਲੱਗ ਗਿਆ।
ਬਹਾਨਾ ਬਣਿਆ। ਉਹ ਤਾਂ ਮਹਾਰਾਜ ਦਇਆ ਕਿਰਪਾ ਨਾਲ ਹੀ ਹੁੰਦਾ ਸਾਰਾ ਕੁਝ।
ਦਇਆ ਮਾਲਕ ਦੀ। ਨਹੀਂ ਨਹੀਂ ਹੈਗਾ ਬਾਈ, ਉਹਨਾਂ ਨੇ ਹੱਥ ਬਹੁਤ ਆ, ਥੋੜ੍ਹਾ ਨਹੀਂ ਗਾ।
ਹੂੰ ਹੂੰ ਠੀਕ ਹੈ।
ਉਹਨਾਂ ਦੇ ਵੀ ਹੱਥ ਬੜਾ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜਲਦੀ, ਠੀਕ ਹੈ ਜੀ।
ਠੀਕ ਹੈ ਜੀ।
ਓਕੇ, ਸਤਿ ਸ਼੍ਰੀ ਅਕਾਲ।
ਹੁਣ ਤੁਸੀਂ ਪਿੰਡ ਪਿੰਡ ਜਾਣਾ?
ਹਾਂਜੀ।
ਹਰ ਪਿੰਡ ਜਾਓਗੇ?
ਇਹ ਹਾਂ, ਪਿੰਡ ਪਿੰਡ ਆਪਾਂ ਲਗਭਗ ਰੋਜ਼ ਇੱਕ ਇੱਕ ਪਿੰਡ ਜਾਈਦਾ ਵਾ, ਇੱਕ ਇੱਕ ਪਿੰਡ ਹੀ ਨਿਕਲਦਾ ਮਹਾਂ, ਕਿਉਂਕਿ ਹੋਰ ਕੰਮਕਾਰ ਵੀ ਬੜੇ ਹੁੰਦੇ।
ਆ ਸਾਰਿਆਂ ਤੋਂ ਇਤਿਹਾਸ ਪੁੱਛਣਾ ਹੁੰਦਾ, ਬਾਕੀ ਜਿੰਨੇ ਬੰਦੇ ਮਿਲਣਗੇ ਉਹਨਾਂ ਤੋਂ ਹੀ ਇਤਿਹਾਸ ਪੁੱਛਣਾ।
ਹਾਂਜੀ ਹਾਂਜੀ, ਹਾਂ, ਪੁੱਛੀ ਜਾਈਦਾ ਵਾ। ਚਲੋ ਬਾਕੀ ਇਹ ਥੋੜ੍ਹਾ ਜਿੱਦਾਂ ਆਪਣੇ ਕੋਲ ਇਤਿਹਾਸ ਹੁੰਦਾ, ਉਹ ਵੀ ਆਪਾਂ ਜ਼ਿਕਰ ਕਰ ਦਈਦਾ ਵੀ ਜਿੱਦਾਂ ਹੁਣ ਵੀ ਕਰਦਾ ਨਾ।
ਜਿੰਨੀ ਕੁ ਜੋਗੇ ਹੈਗੇ ਆ, ਕੁਛ ਤੁਸੀਂ ਕਰਦੇ, ਕੁਛ ਅਸੀਂ, ਜਿੰਨਾ ਸਾਨੂੰ ਪਤਾ ਉਹਨਾਂ ਤਾਂ ਇੱਦਾਂ।
ਹਾਂ, ਕਿਉਂਕਿ ਚਲੋ ਇੰਨਾ ਕਿ ਆਪਾਂ ਨੂੰ ਕਮ ਸੇ ਕਮ ਇਹ ਪਤਾ ਤਾਂ ਹੋਣਾ ਚਾਹੀਦਾ ਕਿ ਕਿਹੜੇ ਪਿੰਡ 'ਚ ਬੈਠੇ ਦਾ ਇਤਿਹਾਸ ਕੀ ਆ, ਆਉਣ ਵਾਲੇ ਸਮੇਂ ਦੇ ਵਿੱਚ ਪੀੜ੍ਹੀਆਂ ਨੂੰ ਤਾਂ ਪਤਾ ਹੋਊਗਾ।
ਹਾਂਜੀ ਹਾਂਜੀ। ਹਾਂ, ਹੁਣ ਆਉਣ ਵਾਲੀਆਂ ਨੂੰ ਪਤਾ, ਹੁਣ ਤਾਂ ਪਤਾ ਲੱਗੂ, ਜੇ ਪਹਿਲਾਂ ਤਾਂ ਪਤਾ, ਹੋਣ ਵਾਲਿਆਂ ਨੂੰ ਤਾਂ ਪਤਾ ਨਹੀਂ ਅਜੇ।
ਹਾਂਜੀ ਹਾਂਜੀ,
ਅਤੇ ਉਹਨਾਂ ਤੋਂ ਦੱਸਾਂਗੇ ਤਾਂ ਪਤਾ ਲੱਗੂ। ਪਹਿਲਾਂ ਗੱਡੇ ਭੇਡੇ, ਗੱਡਿਆਂ ਦਾ ਨਾਂ ਹੀ ਸੁਣਿਆ ਇਹਨਾਂ ਲੋਕਾਂ ਨੇ, ਗੱਡੇ ਕੀ ਹੁੰਦੇ ਆ?
ਸਹੀ ਗੱਲ ਆ, ਸਹੀ ਸਹੀ ਆ।
ਗੱਡਿਆਂ 'ਤੇ ਕਣਕ ਲੈ ਕੇ ਜਾਂਦੇ, ਵੱਧ ਤੋਂ ਵੱਧ 20 ਮਣ ਕਣਕ ਹੁੰਦੀ ਸੀ ਇੱਕ ਬੰਦੇ ਕੋਲ, ਇਨਸਾਨ ਕੋਲ, ਜਿਹੜੇ ਕਿਸਾਨ ਸੀ ਨਾ।
ਹਾਂਜੀ।
ਇੱਥੋਂ ਗੱਡਿਆਂ 'ਤੇ ਜਾਣੀ ਕਣਕ ਲੈ ਕੇ ਅਤੇ 50 ਪੈਸੇ ਉਹਨਾਂ ਨੇ ਇੱਕ ਕੁਆਂਟਲ ਦੇ ਲੈਣੇ
ਹੂੰ
ਜੀਰੇ ਦੇ।
ਹੂੰ ਹੂੰ
ਕੱਚੇ ਤਾਂ ਰਾਹ ਸੀ, ਸੜਕਾਂ ਤਾਂ ਮੇਰੇ ਵੇਖਣ 'ਚ ਆਹ ਸੜਕ ਬੋਤੀਆਂ ਵਾਲੇ ਲਈ ਬਣੀ ਆ, ਪਹਿਲਾਂ ਹੈ ਨਹੀਂ ਸੀ।
ਹੂੰ
ਪਹਿਲਾਂ ਇੱਥੋਂ ਸਿੱਧੇ ਰਾਹ ਜੀਰੇ ਜਾਈਦਾ ਸੀਗਾ, ਨਵੇਂ ਜੀਰੇ ਦਾ ਰਾਹ ਤੋਂ ਸੁਣਿਆ ਹੀ ਹੋਣਾ।
ਹੂੰ। ਹਾਂਜੀ।
ਇੱਥੋਂ ਜੋ ਨਹਿਰ ਪੈ ਕੇ ਗਾਂਹ ਜਾਈਦਾ ਸੀ ਅਤੇ ਸੜਕ ਤਾਂ ਸਾਡੇ ਫੇਰ ਸਾਡੇ ਹੁੰਦਿਆਂ ਬਣੀ ਆ।
ਠੀਕ ਹੈ ਜੀ।
ਆਹ ਜਿਹੜੀ ਬੋਤੀਆਂ ਵਾਲੀ ਸੜਕ ਨਹੀਂ ਹੈਗੀ ਸੀ, ਸੌਰ ਕਰਨਾ ਇਹ ਵਾਧੂ ਖੜ੍ਹਾ ਹੁੰਦਾ ਸੀ, ਲਾਂਘਾ ਨਹੀਂ ਸੀ ਬਣਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਹੂੰ। ਠੀਕ ਹੈ ਜੀ।
ਅਤੇ ਹੁਣ ਤਾਂ ਤੁਹਾਨੂੰ ਪਤਾ ਹੀ, ਹੁਣ ਤਾਂ ਕੋਈ ਸੜਕਾਂ ਦੇ ਜਾਲ ਵਿਛੇ ਪਏ ਆ।
ਹਾਂਜੀ ਹਾਂਜੀ ਹਾਂਜੀ। ਚਲੋ ਠੀਕ ਹੈ ਜੀ ਫਿਰ, ਓਕੇ, ਸਤਿ ਸ਼੍ਰੀ ਅਕਾਲ।
ਹੋਰ ਜੀ,
ਹੈ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਚਲੋ ਸੋ ਆਓ ਜੀ, ਇੱਥੇ ਅੰਕਲ ਜੀ ਮੌਜੂਦ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ।
ਕੀ ਨਾਮ ਜੀ ਆਪਣਾ ਸ਼ੁਭ?
ਜਸਪਾਲ ਸਿੰਘ।
ਸਰਦਾਰ ਜਸਪਾਲ ਸਿੰਘ।
ਸਿੰਘ।
ਆਪਾਂ ਪਿੰਡ ਖੜੇ ਸੰਤੂ ਵਾਲੇ, ਸੰਤੂ ਵਾਲਾ, ਤਹਿਸੀਲ ਜੀਰਾ।
ਹਾਂਜੀ। ਹਾਂ।
ਤੇ ਮੱਲਾਂ ਵਾਲਾ ਕਿੰਨੇ ਕਿਲੋਮੀਟਰ ਦੂਰ ਹੈਗਾ?
ਹੋਊਗਾ ਜੀ ਇੱਥੋਂ 15 ਕਿਲੋਮੀਟਰ।
15 ਕਿਲੋਮੀਟਰ।
15 ਕਿਲੋਮੀਟਰ।
ਤੇ ਜੀਰਾ ਵੀ 6-7 ਕਿਲੋਮੀਟਰ।
6 ਕਿਲੋ।
ਤੇ ਮਹੂ?
ਮਹੂ 12-13 ਕਿਲੋਮੀਟਰ।
ਮਹੂ ਵੀ ਇੰਨਾ 12-13 ਕਿਲੋਮੀਟਰ। ਤਿੰਨਾਂ ਸ਼ਹਿਰਾਂ ਦੇ ਵਿਚਕਾਰ ਆ ਮਤਲਬ ਕਿ ਪਿੰਡ ਹੈ ਨਾ।
ਹਾਂਜੀ ਹਾਂਜੀ।
ਠੀਕ ਆ। ਇਤਿਹਾਸ ਦੇ ਵਿੱਚ ਤੁਹਾਡੇ ਪਿੰਡ ਦਾ ਜ਼ਿਕਰ ਆਉਂਦਾ, ਆਪਣੇ ਕੋਲ ਥੋੜਾ ਪੁਰਾਣਾ ਇਤਿਹਾਸ ਹੈਗਾ ਕਿ 350 ਸਾਲ ਪੁਰਾਣਾ ਪਿੰਡ ਆ ਤੁਹਾਡਾ। ਤੇ ਅੱਜ ਕੱਲ੍ਹ ਇੱਥੋਂ ਦੇ ਲੋਕ ਕਿਹੜੇ ਕਿੱਤੇ ਦੇ ਨਾਲ ਜੁੜੇ ਹੋਏ ਨੇ, ਕੀ ਕੰਮਕਾਰ ਕਰਦੇ ਇੱਥੇ, ਖੇਤੀਬਾੜੀ ਕਰਦੇ ਆ ਜਾਂ ਕਿਵੇਂ?
ਖੇਤੀ ਕਰਦੇ ਇੱਥੇ ਸਾਰੇ, ਕਣਕ ਤੇ ਝੋਨਾ।
ਠੀਕ ਆ ਜੀ। ਠੀਕ ਆ ਜੀ। ਤੇ ਬਾਕੀ ਜਿਹੜੇ ਪੜ੍ਹੇ ਲਿਖੇ ਉਹ ਆਪਦੇ ਸਰਕਾਰੀ ਨੌਕਰੀਆਂ ਤੇ ਲੱਗੇ ਹੋਏ ਆ?
ਨੌਕਰੀ ਤੇ ਤਾਂ ਦੋ ਚਾਰ ਹੀ ਆ, ਬਾਹਰ ਪੂਰੀ ਉੱਠ ਗਏ ਸਾਰੇ।
ਅੱਛਾ, ਬਾਹਰਲੇ ਮੁਲਕ ਚਲੇ ਗਏ ਆ।
ਹਾਂ, ਸਾਰੀ ਚਲੀ ਗਈ, ਸਾਰੀ।
ਨਵੀਂ ਪੀੜ੍ਹੀ ਚਲੇਗੀ ਕਾਫੀ? ਠੀਕ ਆ, ਸਾਰੀ ਚਲੇ ਗਈ ਹੈ,
ਹਾਂ, ਹਰੇਕ ਘਰ ਦਾ ਇੱਕ ਮੁੰਡਾ ਹੈਗਾ ਜਾਂ ਦੋ ਜੀ ਬਾਹਰ ਗਏ ਆ।
ਬਾਹਰ ਗਏ ਹੋਏ ਆ। ਠੀਕ ਆ। ਤੇ ਪਿੰਡ 'ਚ ਮਾਹੌਲ ਕਿੱਦਾਂ ਦਾ, ਮੇਲ ਮਿਲਾਪ ਆਪਣਾ, ਸਾਰੇ ਪਿਆਰ ਨਾਲ ਰਹਿੰਦੇ ਆ?
ਹਾਂ ਜੀ ਹਾਂ, ਬਿਲਕੁਲ।
ਠੀਕ ਆ। ਤੇ ਦੂਸਰਾ ਆਪਣਾ ਮਿਹਨਤ ਕਰਦੇ ਆ ਤੇ ਮਿਹਨਤ ਕਰਕੇ ਆਪਦਾ ਕੰਮ ਕਾਰ ਚਲਾਈ ਜਾਂਦੇ ਹਨਾ?
ਹਾਂ, ਵਧੀਆ ਵਧੀਆ ਜੀ।
ਠੀਕ ਆ, ਠੀਕ ਆ।
ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਮੇਰਾ ਸੁਖਜਿੰਦਰ ਸਿੰਘ ਜੀ।
ਸਰਦਾਰ ਸੁਖਜਿੰਦਰ ਸਿੰਘ, ਇਸੇ ਪਿੰਡ ਦੇ ਵਸਨੀਕ ਹੋ?
ਹਾਂਜੀ।
ਤੇ ਇੱਥੇ ਆਪਣੇ ਖੇਡ ਖੂਡ ਵਾਲਾ ਕੋਈ ਖਿਡਾਰੀ ਨਹੀਂ ਹੈਗਾ, ਮਤਲਬ ਕਿ ਜਿੱਦਾਂ ਕੋਈ ਕਬੱਡੀ ਕਬੱਡੀ ਖੇਡਦੇ ਹੋਣ ਜਾਂ ਕੋਈ ਹੋਰ?
ਕਬੱਡੀ ਦੇ ਪੁਰਾਣੇ ਖਿਡਾਰੀ ਸੀਗੇ, ਜਿਵੇਂ ਸਰਬੰਸ ਸਿੰਘ ਰਾਜੂ, ਸੁਖਦੇਵ ਸਿੰਘ ਕੁੱਕੂ।
ਠੀਕ ਹੈ ਜੀ।
ਇਹ ਪੁਰਾਣੇ ਖਿਡਾਰੀ ਸੀ ਉਹਨਾਂ ਦੇ।
ਤੁਹਾਡੇ ਪਿੰਡ ਦੇ?
ਹਾਂਜੀ, ਸਾਡੇ ਪਿੰਡ ਦੇ ਅੰਤਰਰਾਸ਼ਟਰੀ ਖਿਡਾਰੀ ਸੀਗੇ।
ਠੀਕ ਹੈ ਜੀ।
ਬਾਅਦ ਵਿੱਚ ਮੁੰਡੇ ਖੇਡਦੇ ਰਹੇ, ਪਰ ਕੋਈ ਵਧੀਆ ਖਿਡਾਰੀ ਨਹੀਂ ਬਣੇ ਉਦੋਂ ਬਾਅਦ ਤਾਂ।
ਠੀਕ ਹੈ, ਮਤਲਬ ਕਿ ਹੁਣ ਖੇਡਦੇ ਅੱਜ ਕੱਲ੍ਹ ਮਾੜਾ ਮੋਟਾ ਕਿ ਨਹੀਂ?
ਹਾਂ, ਖੇਡਦੇ ਖੇਡਦੇ ਮੁੰਡੇ ਨਵੇਂ।
ਪਿੰਡ ਲੈਵਲ ਤੇ ਹੀ ਖੇਡਦੇ ਆ?
ਪਿੰਡ ਲੈਵਲ 'ਤੇ ਖੇਡਦੇ ਆ ਜੀ।
ਠੀਕ ਆ।
ਹਾਂ, ਕਬੱਡੀ ਖੇਡਣ ਜਾਂਦੇ ਹੁਣ।
ਠੀਕ ਆ।
ਹਾਂਜੀ।
ਚਲੋ ਚੰਗੀ ਗੱਲ ਹੈ, ਵੈਸੇ ਕਬੱਡੀ ਆਪਣੀ ਪੰਜਾਬ ਦੀ ਖੇਡ, ਇਹਨੂੰ ਪ੍ਰਫੁੱਲਤ ਕਰਨਾ ਚਾਹੀਦਾ ਵਾ।
ਹਾਂਜੀ।
ਕਿ ਗਰਾਊਂਡ ਗਰੂੰਡ ਬਣਿਆ ਆਪਣੇ ਪਿੰਡ ਦੇ ਵਿੱਚ ਕੋਈ?
ਹਾਂ, ਗਰਾਊਂਡ ਬਣਿਆ, ਵਧੀਆ ਗਰਾਊਂਡ ਹੈਗਾ ਉੱਥੇ, ਸਟੇਡੀਅਮ ਬਹੁਤ ਸੋਹਣਾ ਬਣਿਆ।
ਠੀਕ ਆ।
ਹਾਂ, ਉੱਥੇ ਆਪਣੇ ਕਬੱਡੀ ਕਰਾਉਂਦੇ ਹਰੇਕ ਸਾਲ।
ਠੀਕ ਆ।
ਬੱਚੇ ਕਬੱਡੀ ਖੇਡਦੇ ਉੱਥੇ, ਕ੍ਰਿਕਟ ਖੇਡਦੇ ਆ, ਫੁੱਟਬਾਲ ਗੇਮ ਖੇਡਦੇ ਉੱਥੇ।
ਹੂੰ ਹੂੰ
ਵਧੀਆ ਗਰਾਊਂਡ ਬਣਿਆ।
ਠੀਕ ਆ।
ਹਾਂਜੀ।
ਮੈਂ ਨਾ ਇੱਕ ਤੁਹਾਡੇ ਪਿੰਡ ਦੇ ਵਿੱਚ ਵੜਦਿਆਂ ਸਾਰ ਦੇਖਿਆ ਕਿ ਤੁਹਾਡੇ ਪਿੰਡ ਨਾ ਪੁਰਾਣੇ ਕਿੱਕਰ, ਜਿਵੇਂ ਪਹਾੜੀ ਕਿੱਕਰ, ਇਹ ਤਾਂ ਖਤਮ ਹੀ ਹੋ ਗਏ, ਤੁਹਾਡੇ ਪਿੰਡ ਹੈਗੇ ਆ? ਕਿਉਂਕਿ ਮੈਂ ਕਈਆਂ ਪਿੰਡਾਂ ਜਾਂਦਾ, ਉੱਥੇ ਨਹੀਂ ਲੱਭਦੇ।
ਹਾਂਜੀ, ਹੈਗੇ ਆ।
ਤੇ ਪੁਰਾਣੇ ਬੋਹੜ ਪਿੱਪਲ ਵੀ ਹੈਗੇ ਆ, ਜਿਹੜੇ ਜਿਹੜੇ ਵੀਰ ਵੱਢ ਦਿੰਦੇ, ਉਹਨਾਂ ਨੂੰ ਥੋੜੀ ਅਪੀਲ ਕਰੋ, ਥੋੜਾ ਬਚਾਅ ਕਰੋ ਇਹਨਾਂ ਚੀਜ਼ਾਂ ਦਾ, ਦਰਖਤ ਦੁਖਤ ਲਾਉਣ।
ਵੀਰੇ, ਬਚਾਅ ਤਾਂ ਆਈਂ ਆ, ਜੇ ਕਿਸੇ ਨੂੰ ਮਜਬੂਰੀ ਕਾਰਨ ਕੱਟਣਾ ਪੈਂਦਾ, ਉੱਦਾਂ ਤਾਂ ਕੋਈ ਜ਼ਿਆਦਾ ਕੱਟਦਾ ਨਹੀਂ ਗਾ।
ਠੀਕ ਆ।
ਅਤੇ ਤਕਰੀਬਨ ਵੈਸੇ ਸਾਡੇ ਪਿੰਡ ਦੇ ਵਿੱਚ ਦਰੱਖਤ ਪੁਰਾਣੇ ਬਹੁਤ, ਜਿਵੇਂ ਬੋਹੜ ਆ ਸਾਡੇ ਪਿੰਡ, ਪਿੱਪਲ ਬੜੇ ਪੁਰਾਣੇ ਖੜ੍ਹੇ ਹੋਏ ਆ।
ਹਾਂ, ਦੇਖੇ ਹੋਏ ਮੈਂ ਸਾਰੇ ਵੇਖ ਕੇ ਆਇਆ, ਹਾਂਜੀ।
ਹਾਂਜੀ। ਅਤੇ ਪਹਾੜੀ ਕਿੱਕਰਾਂ ਕਾਫੀ ਹੈਗੀਆਂ ਸਾਡੇ ਪਿੰਡ ਦੇ ਵਿੱਚ।
ਹਾਂ, ਪਹਾੜੀ ਕਿੱਕਰਾਂ ਵੈਸੇ ਤੁਹਾਡੇ ਇਸ ਪਿੰਡ 'ਚ ਹੈਗੀਆਂ, ਨੇੜੇ ਹੋਰ ਮੈਂ ਕਈਆਂ ਪਿੰਡਾਂ 'ਚ ਉੱਧਰ ਨਹੀਂ ਹੈ।
ਹਾਂਜੀ।
ਇਹ ਕੋਈ ਜ਼ਮੀਨ ਜਮੂਨ ਦਾ ਵੀ ਫਰਕ ਹੁੰਦਾ ਵਾ ਇੱਦਾਂ ਕੋਈ ਪਹਾੜੀ ਕਿੱਕਰਾਂ ਦਾ?
ਹਾਂ, ਨਹੀਂ, ਸਾਡੇ ਪੁਰਾਣੀਆਂ ਖੜ੍ਹੀਆਂ, ਜਿਵੇਂ ਆਹ ਵੀ ਖੜ੍ਹੀ ਹੋਈ ਇੱਕ ਨਹੀਂ, ਜ਼ਮੀਨ ਦਾ ਤਾਂ ਕੋਈ ਏਡਾ ਕੋਈ ਫਰਕ ਨਹੀਂ ਹੁੰਦਾ ਹੈਗਾ।
ਠੀਕ ਆ।
ਪਤਾ ਨਹੀਂ ਆਪੇ ਉੱਗੀਆਂ ਗਈਆਂ, ਕਿਸੇ ਨੇ ਲਾਈਆਂ ਤਾਂ ਨਹੀਂ ਇਹ।
ਤੇ ਇੱਕ ਨਾ ਅਸੀਂ ਆਪਣੇ ਮਾਧਿਅਮ ਰਾਹੀਂ ਇੱਕ ਮੁੱਖ ਪੁਆਇੰਟ ਰੱਖਿਆ ਵਾ ਕਿ ਤੁਸੀਂ ਨਾ ਪਿੰਡਾਂ ਦੇ ਲੋਕਾਂ ਨੂੰ ਜਿਹੜੇ ਵੀਡੀਓ ਦੇਖਣ, ਉਹਨਾਂ ਨੂੰ ਇੱਕ ਅਪੀਲ ਜ਼ਰੂਰ ਕਰਿਓ ਕਿ ਪਿੱਪਲ, ਬੋਹੜ, ਨਿੰਮ, ਸੁਹੰਜਣਾ ਤੇ ਟਾਹਲੀ ਦੇ ਦਰਖਤ ਜ਼ਰੂਰ ਲਗਾਓ। ਇੰਨੀ ਕੁ ਤੁਸੀਂ ਬੇਨਤੀ ਤੁਸੀਂ ਵੀ ਕਰ ਦਿਓ ਇੱਕ ਵਾਰੀ, ਲਾਉਣੇ ਚਾਹੀਦੇ ਪੁਰਾਣੇ ਦਰਖਤ।
ਨਹੀਂ, ਪਰ ਹਾਂਜੀ, ਦਰੱਖਤ ਤਾਂ ਲਾਉਣੇ ਚਾਹੀਦੇ ਆ, ਆਪਣੇ ਦਰੱਖਤ ਬਹੁਤ ਜ਼ਿਆਦਾ ਘੱਟ ਗਏ ਆ।
ਹੂੰ
ਹਰੇਕ ਬੰਦੇ ਨੂੰ ਇੱਕ ਇੱਕ ਦਰੱਖਤ ਲਾਉਣਾ ਚਾਹੀਦਾ, ਜਿਵੇਂ ਬੋਹੜ ਅਤੇ ਪਿੱਪਲ ਤਾਂ ਜ਼ਰੂਰੀ ਆ, ਅਤੇ ਨਿੰਮ ਦਾ ਬੂਟਾ ਹੋ ਜੇ, ਸੁਹੰਜਣਾ, ਇਹ ਬਹੁਤ ਵਧੀਆ ਬੂਟੇ ਇਹਨਾਂ ਲਾਉਣਾ ਚਾਹੀਦਾ।
ਹਾਂ ਹੂੰ ਹਾਂ
ਨਾਲ ਤਾਂ ਆਪਾਂ ਨੂੰ ਆਕਸੀਜਨ ਮਿਲਦੀ, ਬੜਾ ਵਧੀਆ, ਇਹਨਾਂ ਨਾਲ ਕੋਲ ਬਹਿ ਕੇ ਆਪਾਂ ਨੂੰ ਠੰਡਕ ਮਹਿਸੂਸ ਹੁੰਦੀ ਹੈ ਇਸ ਚੀਜ਼ ਦੇ ਨਾਲ ਬਹਿ ਕੇ।
ਹਾਂਜੀ। ਹੂੰ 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 ਉਹਨਾਂ ਕਰੋਨਾ ਲਈ ਵੇਖਿਆ ਹੀ ਆ ਕੀ ਮਾਹੌਲ ਬਣਿਆ ਇਹ।
ਹਾਂਜੀ ਹਾਂਜੀ। ਹਾਂਜੀ
ਜਿਹੜੇ ਪਿੰਡਾਂ ਵਾਲੇ ਲੋਕ ਸੀ ਉਹ ਚਲੋ ਆਪਦਾ ਚਲਾਈ ਗਏ ਮਾੜਾ ਮੋਟਾ, ਹਨਾ।
ਹਾਂਜੀ। ਹਾਂਜੀ।
ਤੇ ਸ਼ਹਿਰਾਂ ਦੇ ਵਿੱਚ ਤਾਂ ਕਿੰਨੀਆਂ ਮੌਤਾਂ ਹੋ ਗਈਆਂ, ਆਕਸੀਜਨ ਦੀ ਕਮੀ ਕਰਕੇ ਹੀ ਹੋਈਆਂ।
ਆਕਸੀਜਨ। ਵੀਰੇ, ਦਰੱਖਤ ਘੱਟ ਗਏ, ਦੇਖੋ ਆਪਣੇ ਅੱਗੇ ਕਿੰਨੇ ਪੰਛੀ ਹੁੰਦੇ ਸੀਗੇ, ਕੋਈ ਆਪਣੇ ਕੋਈ ਚਿੜੀ ਨਹੀਂ ਦਿਖਦੀ, ਨਾ ਘੁੱਗੀ ਨਾ ਕਾਂ।
ਹੂੰ
ਅੱਗੇ ਕਿੰਨੇ ਆਪਣੇ ਜਾਨਵਰ ਦਿਖਦੇ ਹੁੰਦੇ ਸੀ। ਇਹ ਬੂਟੇ ਕੱਟਣ ਦੇ ਨਾਲ ਗਰਮੀ ਜ਼ਿਆਦਾ ਹੋਣ ਲੱਗ ਪਈ ਅਤੇ ਇਹਨਾਂ ਚੀਜ਼ਾਂ ਦੀ ਜਾਨਵਰਾਂ ਦੀ ਮੌਤ ਹੋ ਗਈ।
ਹੂੰ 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 ਹੂੰ
100 ਦੇ ਵਿੱਚ 5-10% ਹੀ ਹੁਣ ਆਪਾਂ ਨੂੰ ਕੋਈ ਇਹੋ ਜਿਹੇ ਜਾਨਵਰ ਮਿਲਦੇ ਆ ਜੀ ਹੁਣ।
ਠੀਕ ਆ, ਠੀਕ ਆ, ਠੀਕ।
ਬੂਟੇ ਲਾਵਾਂਗੇ ਤਾਂ ਇਹੋ ਜਿਹੇ ਜਾਨਵਰ ਫੇਰ ਆਪਣੇ ਆਉਣਗੇ। ਕਿੱਡੇ ਵਧੀਆ ਲੱਗਦੇ ਹੁੰਦੇ, ਸੁਬਾਹ ਬੋਲਦੇ ਸੀਗੇ, ਅਤੇ ਹੁਣ ਤਾਂ ਉਹ ਚੀਜ਼ਾਂ ਹੀ ਨਹੀਂ ਰਹਿ ਗਈਆਂ ਆਪਣੇ।
ਹੂੰ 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 ਠੀਕ ਹੈ ਵੀਰ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਸਿਹਤਾਂ ਠੀਕ ਠਾਕ ਆ?
ਠੀਕ ਆ ਜੀ, ਠੀਕ, ਵਧੀਆ ਜੀ।
ਠੀਕ ਆ।
ਹਾਂਜੀ।
ਤੇ ਫਿਰ ਨੌਜਵਾਨ ਪੂਰੀ ਆਪਦੀ ਕਬੱਡੀ ਕਬੱਡੀ ਖੇਡਦੇ, ਗਰਾਊਂਡ ਲਾਉਂਦੇ ਪਿੰਡਾਂ ਜਾ ਕੇ?
ਹਾਂ, ਜਾਂਦੇ ਆ ਵਿੱਚ।
ਠੀਕ ਆ।
ਨਵੇਂ ਬੱਚੇ ਜਾ ਰਹੇ ਆ ਹੁਣ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਸਕੂਲ ਦੇ ਵਿੱਚ ਆਪਣੇ, ਸੌਰੀ, ਪਿੰਡਾਂ ਦੇ ਵਿੱਚ ਸਕੂਲ ਦਾ ਮਾਹੌਲ ਕਿੱਦਾਂ? ਵਧੀਆ ਸਕੂਲ ਕਿ ਪ੍ਰਾਇਮਰੀ ਸਕੂਲ ਆ ਤੁਹਾਡੇ ਤੇ?
ਪ੍ਰਾਇਮਰੀ ਮਿਡਲ ਸਕੂਲ ਆ।
ਪ੍ਰਾਇਮਰੀ ਤੱਕ ਸਕੂਲ ਆ?
ਮਿਡਲ ਤੱਕ ਆ।
ਮਿਡਲ ਤੱਕ।
ਹਾਂਜੀ।
ਇਹ 8ਵੀਂ ਤੱਕ ਹੁੰਦਾ ਮਿਡਲ?
ਹਾਂਜੀ।
ਹਾਂਜੀ, 8ਵੀਂ ਤੱਕ।
ਠੀਕ ਆ, 8ਵੀਂ ਤੱਕ ਹੈਗਾ ਵਾ। ਤੇ ਗਰਾਊਂਡ ਗਰੂੰਡ ਬਣਿਆ, ਪਾਰਕ ਪੁਰਕ ਬਣਿਆ ਸਾਰਾ?
ਹਾਂਜੀ। ਹਾਂਜੀ ਹਾਂਜੀ, ਵਧੀਆ ਜੀ, ਬਹੁਤ ਵਧੀਆ ਸਾਡੇ।
ਪਾਰਕ ਸਾਡੇ ਦੋ ਨਵੇਂ ਬਣਦੇ ਪਏ, ਇੱਕ ਉਧਰ ਬਣਿਆ, ਇੱਕ ਆਹ ਪਾਰਕ ਬਣਦਾ ਪਿਆ ਵਾਟਰ ਵਰਕਸ ਟੈਂਕੀ ਦੇ ਵਿੱਚ।
ਚਲੋ ਵਧੀਆ। ਠੀਕ ਆ।
ਹੌਲੀ ਹੌਲੀ ਪਿੰਡ ਦੀ ਨੁਹਾਰ ਬਦਲਾਂਗੇ, ਬਹੁਤ ਸੋਹਣਾ ਪਿੰਡ ਬਣਾਵਾਂਗੇ ਜੀ ਇਹ।
ਠੀਕ ਹੈ, ਠੀਕ ਹੈ।
ਹਾਂ।
ਚਲੋ ਨੌਜਵਾਨ ਨਾਲੇ ਬਾਹਰ ਬੂਰ ਗਏ ਹੋਏ ਆ ਤੇ ਚਲੋ ਆਪਦਾ ਵਧੀਆ ਚੱਲੀ ਜਾਊ ਕੰਮ ਕਰਨਾ।
ਹਾਂਜੀ। ਹਾਂਜੀ ਹਾਂਜੀ।
ਹੂੰ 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 ਹੂੰ
ਹੁਣ ਆਪਣਾ ਤੇ ਇਹੀ ਆ ਮੋਟਿਵ ਵੀਰੇ, ਸਾਰਾ ਪਿੰਡ ਪੂਰਾ ਵਧੀਆ ਬਣਾਇਆ ਜਾਵੇ।
ਹੂੰ
ਹੁਣ ਇੱਥੇ ਸੱਥਾਂ ਆਪਣੀਆਂ ਖਤਮ ਹੋ ਗਈਆਂ, ਹੁਣ ਜਿੱਥੇ ਵੀ ਪਾਰਕ ਬਣਦੀ ਸੱਥ ਜ਼ਰੂਰ ਬਣਾਉਣੇ ਉੱਥੇ ਪਿੰਡ ਦੇ ਵਿੱਚ।
ਹੂੰ ਹੂੰ ਕਿ ਚਲੋ ਕੋਈ ਹੌਲੀ ਹੌਲੀ ਬਹਿਣਾ ਸ਼ੁਰੂ ਹੋਣ।
ਹਾਂ, ਹਾਂਜੀ।
ਹੂੰ। ਕਿਉਂਕਿ ਆਪਣੇ ਪੁਰਾਣਾ ਬਜ਼ੁਰਗ ਤੁਹਾਡੇ ਜਿਹੜਾ ਕਾਫੀ ਪੁਰਾਣਾ, ਉਹ ਤਾਂ ਨਹੀਂ ਤੁਹਾਡੇ ਪਿੰਡ ਕੋਈ ਰਹੇਗਾ ਨਾ?
ਅੱਗੇ ਬਜ਼ੁਰਗ ਨਹੀਂ, ਬਜ਼ੁਰਗ ਤਾਂ ਜੀ ਹੁਣ ਰਹਿ ਹੀ ਨਹੀਂ ਗਿਆ, ਹੁਣ ਤਾਂ ਬਜ਼ੁਰਗਾਂ ਕੋਈ ਰਹਿ ਗਏ ਬਸ ਕੋਈ।
ਮਤਲਬ ਕਿ 60 60 70 ਸਾਲ ਦੀ ਉਮਰ ਰਹਿ ਗਏ।
ਹਾਂਜੀ, ਇੰਨੀ ਗੱਲ ਹੀ ਰਹਿ ਗਏ ਆ ਬਸ, ਪੁਰਾਣੇ ਬਜ਼ੁਰਗ ਤਾਂ ਕੋਈ ਨਹੀਂ ਰਹਿ ਗਿਆ ਜੀ।
ਠੀਕ ਹੈ, ਠੀਕ। ਮੇਨ ਤੁਹਾਡੇ ਜਿਹੜੇ ਆਪਣੇ ਇਹ ਮੇਨ ਜਿਹੜੇ ਖਿਡਾਰੀ ਕਬੱਡੀ ਦੇ ਸੀ, ਹੋਰ ਕੋਈ ਜਿੱਦਾਂ ਕੋਈ ਫੌਜੀ ਹੋਣ ਜਾਂ ਹੋਰ ਇਦਾਂ ਦਾ ਕੋਈ ਨਹੀਂ ਆਪਣੇ?
ਨਹੀਂ, ਫੌਜੀ ਵੀਰੇ ਹੈਗੇ ਆ ਮੁੰਡੇ ਹੁਣ ਨਵੇਂ ਵੀ ਸਾਡੇ ਪਿੰਡੋਂ, ਨਵੇਂ ਵੀ ਭਰਤੀ ਹੋਏ ਦੋ ਤਿੰਨ ਮੁੰਡੇ ਹੁਣ, ਪਰ ਪੁਰਾਣੇ ਵੀ ਹੈਗੇ ਕੁਛ।
ਨਵੇਂ ਹੋਏ ਆ। ਠੀਕ ਆ। ਠੀਕ ਹੈ ਜੀ।
ਹਾਂਜੀ, ਤੇ ਪੁਲਿਸ ਦੇ ਵਿੱਚ ਵੀ ਸਾਡੇ ਪਿੰਡੋਂ ਮੁੰਡੇ ਹੈਗੇ ਕਾਫੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਚੰਗੀ ਗੱਲ ਆ, ਮਤਲਬ ਕਿ ਲੋਕ ਆਪਦੇ ਸਰਕਾਰੀ ਕੰਮਾਂ 'ਚ ਲੱਗੇ ਹੋਏ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਨੌਕਰੀ ਪੇਸ਼ਾ ਕਰਦੇ ਜਿਹੜੇ ਮੁੰਡੇ ਕਰਦੇ ਆ ਉੱਦਾਂ ਇੱਥੇ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ ਠੀਕ ਹੈ ਵੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਓਕੇ। ਸੋ ਦੋਸਤੋ, ਹੁਣ ਆਪਾਂ ਤੁਹਾਨੂੰ ਪਿੰਡ ਸੰਤੂ ਵਾਲੇ ਘੁਮਾ ਲਿਆਏ ਆ। ਪਿੰਡ ਸੰਤੂ ਵਾਲੇ ਘੁਮਾ ਲਿਆਏ ਆ, ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਆ ਤੇ ਹੁਣ ਜਿਹੜਾ ਆਪਾਂ ਤੁਹਾਨੂੰ ਪਿੰਡ ਦਾ ਇਤਿਹਾਸ ਜੋ ਆਪਣੇ ਕੋਲੇ ਮੌਜੂਦ ਆ ਉਹ ਦੱਸਣ ਜਾ ਰਹੇ ਆ, ਕਿਉਂਕਿ ਪੰਜਾਬ ਦੇ ਪਿੰਡਾਂ ਦਾ ਇਤਿਹਾਸ ਤੇ ਪਿਛੋਕੜ ਜਿੰਨੀ ਕੁ ਆਪਾਂ ਨੂੰ ਜਿਹੜੀ ਇਤਿਹਾਸ ਮਿਲਿਆ ਉਹਦੀ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ, ਤੇ ਕਮੈਂਟਾਂ ਵਿੱਚ ਤੁਸੀਂ ਆਪਣੇ ਪਿੰਡ ਦਾ ਨਾਮ ਲਿਖਣਾ ਨਾ ਭੁੱਲਿਓ। ਸੋ ਆਪਾਂ ਅੱਜ ਗੱਲਬਾਤ ਕਰਦੇ ਆ ਤਹਿਸੀਲ ਜੀਰਾ ਦਾ ਪਿੰਡ ਸੰਤੂ ਵਾਲਾ, ਜਿਹੜਾ ਕਿ ਜੀਰਾ ਠੱਠਾ ਸੜਕ ਤੇ ਸਥਿਤ ਹੈ ਤੇ ਰੇਲਵੇ ਸਟੇਸ਼ਨ ਮਹੂ ਤੋਂ ਲਗਭਗ ਜਿਹੜਾ 12 ਕਿਲੋਮੀਟਰ ਦੂਰ ਆ। ਤੇ ਜੇਕਰ ਆਪਾਂ ਗੱਲ ਕਰੀਏ ਮੱਲਾਂ ਵਾਲਾ, ਮੱਲਾਂ ਵਾਲਾ ਤੋਂ ਲਗਭਗ 13 ਤੋਂ 14 ਕਹਿ ਲਓ 16 ਕਿਲੋਮੀਟਰ ਜਿਹੜਾ ਮੱਲਾਂ ਵਾਲੇ ਤੋਂ ਦੂਰ ਆ ਪਿੰਡ ਸੰਤੂ ਵਾਲਾ। ਇਤਿਹਾਸਕ ਪਿਛੋਕੜ ਤੇ ਮਹੱਤਤਾ ਦੀ ਜੇਕਰ ਗੱਲ ਕਰੀਏ ਤਾਂ ਇਹ ਪਿੰਡ ਕੋਈ 325 ਸਾਲ ਪੁਰਾਣਾ ਦੱਸਿਆ ਜਾਂਦਾ। ਇਤਿਹਾਸਕਾਰਾਂ ਦੇ ਮੁਤਾਬਕ ਜੋ ਲਿਖਿਆ ਹੈ 325 ਸਾਲ ਪੁਰਾਣਾ ਪਿੰਡ ਦੱਸਿਆ ਜਾਂਦਾ। ਮੈਂ ਪਿੰਡ ਦੇ ਕਾਫੀ ਬਜ਼ੁਰਗਾਂ ਤੋਂ, ਨੌਜਵਾਨ ਵੀਰਾਂ ਤੋਂ ਪੁੱਛਿਆ, ਪਰ ਕੋਈ ਜ਼ਿਆਦਾ ਸਟੀਕ ਜਾਣਕਾਰੀ ਆਪਾਂ ਨੂੰ ਇਹਨਾਂ ਤੋਂ ਨਹੀਂ ਮਿਲੀ। ਪਰ ਜੋ ਆਪਣੇ ਕੋਲ ਜਾਣਕਾਰੀ ਮੌਜੂਦ ਆ, 325 ਸਾਲ ਪੁਰਾਣਾ ਇਹ ਪਿੰਡ ਦੱਸਿਆ ਜਾਂਦਾ, ਜਿਸ ਦੀ ਮੋੜੀ ਸੰਤੂ ਨਾਂ ਦੇ ਵਿਅਕਤੀ ਨੇ ਗੱਡੀ।
ਇਸ ਪਿੰਡ ਦਾ ਨਾਮ ਆ ਜਿਹੜਾ ਸੰਤੂ ਵਾਲਾ, ਸੰਤੂ ਨਾਮ ਦੇ ਇਨਸਾਨ ਨੇ ਜਿਹੜੀ ਇਸ ਪਿੰਡ ਦੀ ਮੋੜੀ ਗੱਡੀ ਤੇ ਉਸ ਦੇ ਨਾਂ ਤੋਂ ਹੀ ਜਿਹੜਾ ਪਿੰਡ ਦਾ ਨਾਮ ਸੰਤੂ ਵਾਲਾ ਪੈ ਗਿਆ। ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਸੰਤੂ ਵਾਲਾ। ਪਿੰਡ ਦੀ ਬਹੁਤੀ ਜਿਹੜੀ ਵਸੋਂ ਆ ਗਿੱਲ ਅਤੇ ਸਿੱਧੂ ਪਰਾੜ ਜੱਟਾਂ ਦੀ ਹੈ। ਕੁਛ ਲੋਕ ਆ ਜਿਹੜੇ ਪਿੱਛੋਂ ਇਤਿਹਾਸਕਾਰ ਜਿੰਨੇ ਪਿੰਡ ਵਾਲੇ ਦੱਸਦੇ ਸੀ ਕਿ ਕੋਟ ਬੁੱਢੇ ਤੋਂ ਉੱਠੇ ਗਾਦੜੀ ਵਾਲੇ ਆ ਗਏ, ਗਾਦੜੀ ਵਾਲੇ ਤੋਂ ਸੰਤੂ ਵਾਲੇ ਆ ਗਏ। ਕੁਛ ਹੋਰ ਕਈਆਂ ਪਿੰਡਾਂ ਚੋਂ ਆ ਕੇ ਜਿਹੜੇ ਲੋਕ ਇੱਥੇ ਆ ਕੇ ਵਸੇ। ਜੇਕਰ ਇਸ ਪਿੰਡ ਦੀ ਹੋਰ ਗੱਲ ਕਰੀਏ, ਕਿਹੜੇ ਕਿਹੜੇ ਲੋਕ ਮੌਜੂਦ ਆ, ਹਰੀਜਨ, ਹਿੰਦੂ ਪਰਿਵਾਰ, ਬ੍ਰਾਹਮਣ ਪਰਿਵਾਰ, ਬਾਜੀਗਰ ਪਰਿਵਾਰ, ਨਾਈ ਆਦਿ ਜਾਤਾਂ ਦੇ ਲੋਕ ਵੀ ਇਸ ਪਿੰਡ ਦੇ ਵਿੱਚ ਜਿਹੜੇ ਵਸੇ ਹੋਏ ਹਨ। ਜੇਕਰ ਆਪਾਂ ਹੋਰ ਗੱਲ ਕਰੀਏ ਕਿ ਪਿੰਡ ਵਿੱਚ ਸਵਾਮੀ ਸ਼ੰਕਰਾਪੁਰੀ ਮਹਾਰਾਜ ਦੀ ਇੱਕ ਸੁੰਦਰ ਸਮਾਧੀ ਹੈ, ਜਿੱਥੇ ਲੋਕ ਦੂਰੋਂ ਦੂਰੋਂ ਆ ਕੇ ਸੁੱਖਾਂ ਪੂਰਦੇ ਹਨ। ਸੋ ਹਰ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਸਵਾਮੀ, ਕਿਸੇ ਨਾ ਕਿਸੇ ਇਤਿਹਾਸਕ ਪੀਰ ਫਕੀਰ ਦਾ ਜਿਹੜਾ ਮੰਨਤ ਹੁੰਦੀ ਆ। ਉਸ ਤਰ੍ਹਾਂ ਹੀ ਇਸ ਪਿੰਡ ਦੇ ਵਿੱਚ ਵੀ ਸਵਾਮੀ ਜਿਹੜੇ ਸ਼ੰਕਰਾਪੁਰੀ, ਉਹਨਾਂ ਦੀ ਜਿਹੜੀ ਇੱਥੇ ਮਾਨਤਾ ਹੁੰਦੀ ਆ। ਸੋ ਕੁਝ ਲੋਕਾਂ ਦਾ ਕਹਿਣਾ ਸੀਗਾ ਕਿ ਸਵਾਮੀ ਸ਼ੰਕਰਾਪੁਰੀ ਨੇ ਜਿਹੜਾ ਇਸ ਪਿੰਡ ਦੀ ਮੋੜੀ ਗੱਡੀ, ਉਹਨਾਂ ਨੇ ਨਾਮ ਰੱਖਿਆ, ਪਰ ਇਤਿਹਾਸਕਾਰ ਜਾਂ ਕੁਝ ਲੋਕਾਂ ਦੇ ਮੁਤਾਬਕ ਇਹ ਵੀ ਆ ਕਿ ਕਿਉਂਕਿ ਸਵਾਮੀ ਸ਼ੰਕਰਾਪੁਰੀ ਜੀ ਬਾਅਦ ਚ ਆਏ, ਪਿੰਡ ਪਹਿਲਾਂ ਜਿਹੜਾ ਵਸਿਆ ਹੋਇਆ ਸੀਗਾ। ਜੋ ਇਤਿਹਾਸ ਆਪਣੇ ਕੋਲ ਮੌਜੂਦ ਆ ਉਹਦੇ 'ਚ ਇਹੀ ਆ ਕਿ 325 ਸਾਲ ਪੁਰਾਣਾ ਪਿੰਡ ਆ, ਜਿਹੜਾ ਕਿ ਇੱਕ ਸੰਤੂ ਨਾਂ ਦੇ ਵਿਅਕਤੀ ਤੋਂ ਇਸ ਪਿੰਡ ਦਾ ਨਾਮ ਸੰਤੂ ਵਾਲਾ ਪੈ ਗਿਆ ਤੇ ਉਸ ਦੀ ਜਿਹੜੀ ਮੋੜੀ ਗੱਡੀ ਗਈ। ਸੋ ਜਿਹੜਾ ਵੀ ਇਤਿਹਾਸ ਆਪਣੇ ਕੋਲ ਮੌਜੂਦ ਆ ਉਹ ਆਪਾਂ ਤੁਹਾਡੇ ਨਾਲ ਜਿਹੜਾ ਸਾਂਝਾ ਕਰ ਦਿੱਤਾ ਵਾ। ਤੇ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਫ਼ਰ ਏ ਮੁਹੱਬਤਾਂ ਦਾ ਫਿਕਰਮੰਦ ਟੀਮ ਤੁਹਾਡੇ ਪਿੰਡ ਪਹੁੰਚੇ ਤੇ ਤੁਹਾਡੇ ਪਿੰਡ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰੇ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਜਿਹੜੇ ਪਿੰਡ ਦੇ ਵਿੱਚ ਆਪਾਂ ਰਹਿੰਦੇ ਆ ਉਹਨਾਂ ਨੂੰ ਜਿਹੜਾ ਆਪਣੇ ਪਿੰਡ ਦਾ ਨਾਮ ਅਤੇ ਇਤਿਹਾਸ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਕਈਆਂ ਪਿੰਡਾਂ 'ਚ ਅਸੀਂ ਜਾਂਦੇ ਹਾਂ ਤੇ ਉੱਥੇ ਦੇਖਦੇ ਹਾਂ ਕਿ ਉਹਨਾਂ ਨੂੰ ਆਪਣੇ ਲੋਕ ਪਿੰਡ ਦੇ ਵਿੱਚ ਰਹਿ ਤਾਂ ਰਹੇ ਹਨ, ਪਰ ਉਹਨਾਂ ਨੂੰ ਆਪਣੇ ਪਿੰਡ ਦਾ ਨਾਮ ਅਤੇ ਇਤਿਹਾਸ ਨਹੀਂ ਪਤਾ ਹੁੰਦਾ। ਸੋ ਜਿਹੜੇ ਭੈਣ ਭਰਾ ਨਵੇਂ ਜੁੜੇ ਹਨ, ਆਪਣੇ Facebook page Sukh Lattia, YouTube channel Sukh Lattia ਤੇ Instagram Sukh Lattia ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਆਪਾਂ ਕਿਸੇ ਪਿੰਡ ਦਾ ਇਤਿਹਾਸ ਜਾਂ ਵੀਡੀਓ ਪਾਈਏ ਤੇ ਉਹ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹੁੰਚ ਜਾਵੇ। ਸੋ ਹੋਰ ਚੰਗੀਆਂ ਵੀਡੀਓ ਦੇਖਣ ਲਈ ਫੋਲੋ ਸਬਸਕ੍ਰਾਈਬ ਕਰਿਓ ਤੇ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।